ਪਤਾ ਵਾ ਚੰਗਾ ਭਲਾ ਕਿ ਰਸੋਈ ਸਾਫ਼ ਕਰ ਲਈ ਹੋਈ ਹੈ, ਭਾਬੀ ਸਫਾਈਆਂ ਕਰਨ ਡਈ ਹੈ। ਫੇਰ ਕਹਿੰਦਾ ਵਾ, "ਭਾਬੀ ਤੂੰ ਪਾਗਲ ਹੋ ਗਈ ਹੈ, ਕੱਲੀ ਬੋਲਦੀ ਰਹਿੰਦੀ ਹੈ।" ਕੰਮ ਜਦ ਕੱਲੀ ਨੇ ਕਰਨਾ ਤੇ ਫਿਰ ਬੋਲਣਾ ਹੀ ਹੈ। ਆਹ ਵਧੀਆ ਟੈਕਨੀਕ ਕੱਢਤੀ ਹੈ, ਫਟਾਫਟ ਪੋਚਾ ਤੇ ਲੱਗ ਜਾਂਦਾ ਵਾ। ਸਬਜੀ ਵੀ ਪਤਾ ਨਹੀਂ ਮੰਮੀ ਲੈ ਕੇ ਕਿਹੜੀ ਆਣਗੇ, ਕਿਹੜੀ ਨਹੀਂ। ਮੈਂ ਕਿਹਾ ਸੀ ਰਾਜਮਾ ਬਣਾ ਲੈਂਦੀ ਅੱਜ। ਕੌਣ ਹੈ? ਮੰਮੀ ਆਈ ਜੇ। ਮੇਰਾ ਤਾਂ ਕੰਮ ਹੀ ਰਹਿ ਜਾਂਦਾ ਵਾ। ਆ ਗਈ, ਆ ਗਈ ਮੰਮੀ। ਦੋ ਵਾਰੀ ਮੰਮੀ ਮੈਂ ਪੋਚਾ ਲਾਇਆ ਜੇ ਤੇ ਵੇਖ ਲਓ ਸੇਵਕ ਦੇ ਕੰਮ, ਕਿੰਨਾ ਗਾਹ ਪਾਤਾ ਵਾ। ਇੱਥੇ ਚੱਪਲ ਲਾ ਦੇਣਾ ਮੰਮੀ, ਮੈਂ ਪੋਚਾ ਲਾਇਆ ਹੈ।
ਥੋੜਾ ਸੀਨ।
ਆ ਸੇਵਕ ਨੂੰ ਸਮਝਾ ਲਓ। ਆ ਮੀਂਹ ਵੇਖੋ ਕਿੰਨਾ ਲੱਗਾ, ਕਿਤੇ ਧੁੱਪ ਕਦੀ ਮੀਂਹ ਆਂਦਾ, 2 ਮਿੰਟ ਬਾਅਦ ਯਾਰ ਦੋਸਤਾਂ ਨੂੰ ਲੈ ਆਂਦਾ ਤੇ ਗਾਹ ਪਾ ਦਿੰਦਾ। ਮੈਂ ਸਾਰਾ ਪੋਚਾ ਮਾਰਿਆ ਤੇ ਵੇਖ ਲਓ ਸਾਰੀ ਜਗ੍ਹਾ ਫੇਰ ਗੰਦੀ ਕਰਤੀ।
ਆਹੋ, ਪੋਚਾ ਮਾਰਿਆ ਤੇ ਹੁਣ ਜਿਹੜਾ ਬਾਹਰ ਦਾ ਬਾਹਰ ਰਹਿ ਜਾਂਦਾ ਤੇ ਜਿਹੜਾ ਅੰਦਰ ਅੰਦਰ ਬਹਿ ਜਾਂਦਾ। ਕਿਤੇ ਆਪਾਂ ਤੁਰਨਾ ਥੋੜਾ।
ਮੈਂ
ਹਾਂ, ਤੇ ਆਪਾਂ ਸਾਫ਼ ਕੀਤਾ ਮਸਾਂ ਮਸਾਂ ਤੇ ਕਿਤੇ ਸਫਾਈ ਕੀਤੀ 4 ਦਿਨ ਬਾਅਦ ਅੱਜ ਚੰਗੀ ਤਰ੍ਹਾਂ ਹੀ।
ਤੁਸੀਂ ਵੀ ਚੱਪਲ ਇੱਥੇ ਹੀ ਲਾ ਲਓ।
ਮੇਰੇ ਕੋਲ ਨਹੀਂ ਲੱਥਦੀ ਚੱਪਲ, ਪੂੰਝ ਕੇ ਆ ਜੰਨੀ ਮੈਂ। ਚੱਪਲ ਲਾਹ ਲਓ। 5 ਕੁ ਦਿਨ ਬਾਅਦ ਮਾੜਾ ਜਿਹਾ ਪੋਚਾ ਜਿਹਾ ਮਾਰ ਕੇ ਨਾ ਤੇ ਡਹਿ ਪਊਗੀ ਮੁੜ ਕੇ ਵੀ ਘਰੋਂ ਨਿਕਲ ਜਾਣ ਸਾਰੇ ਜੀ ਬਾਹਰ। ਇਹ ਕਿੱਥੇ ਰੱਖਤਾ ਹੁਣ? ਇਹ ਹੁਣ ਜੇ ਪੋਚਾ ਮਾਰ ਹੀ ਦਿੱਤਾ ਤੇ 3 ਦਿਨ ਨਾ ਇੱਥੋਂ ਬਾਲਟੀ ਚੁੱਕੀ ਜਾਣੀ ਤੇ ਨਾ ਵਾਈਪਰ ਚੁੱਕਿਆ ਜਾਣਾ 10 ਦਿਨ, ਹੈਂ?
ਚੁੱਕ ਲੈਨੀ ਆ। ਆ ਮਾੜੇ ਜਿਹੇ ਤੁਹਾਡੇ ਪੈਰ ਲੱਗੇ ਨਾ, ਹੁਣ ਇੰਨਾ ਹਿੱਸਾ ਸਾਫ਼ ਕਰਕੇ ਨਾ ਤੇ ਫਿਰ ਬਾਥਰੂਮ ਧੋ ਕੇ ਰੱਖ ਲੈਨੀ। ਸਬਜ਼ੀ ਲੈ ਆਏ ਹੋ?
ਆ ਫੜ ਮਿਰਚਾਂ। ਅੱਜ ਤੇ ਮੈਂ ਮੀਂਹ 'ਚ ਚਲ ਗਈ ਆ ਨਾ, ਅੱਗੇ ਤੋਂ 2 ਦਿਨ ਪਹਿਲੇ ਦੱਸਿਆ ਕਰ, ਚੀਜ਼ ਖਤਮ ਹੋਣ ਵਾਲੀ ਹੁੰਦੀ ਹੈ। ਤੈਨੂੰ ਤੇ ਆਪਣੇ ਆਪ ਦੀ ਨਹੀਂ ਹੋਸ਼ ਹੁੰਦੀ ਤੇ ਤੂੰ ਸਬਜ਼ੀਆਂ ਭਾਜੀਆਂ ਕਿੱਥੋਂ ਦੱਸਣੀਆਂ? ਐ ਮੈਂ ਤੇਰਾ ਇੰਨਾ ਗਾਰਾ ਮੈਂ ਲੰਘ ਕੇ ਗਈ, ਮੁੜ ਕੇ ਮੈਂ ਹਰਜੀਤ ਕੌਰ ਦੇ ਘਰੋਂ ਪੈਰ ਧੋਤੇ।
ਮੇਰੀ ਗੱਲ ਸੁਣੋ ਮੰਮੀ।
ਤੂੰ ਤਾਂ ਪੋਲਾ ਜਿਹਾ ਮੂੰਹ ਲੈ ਜਿੰਨੀ, ਮਿਰਚਾਂ ਹੈ ਨਹੀਂ।
ਮੰਮੀ, ਕਿੰਨੇ ਦਿਨ ਹੋ ਗਏ, ਆ ਦਾਲ ਬਣਾ ਲਾ, ਆ ਛੋਲੇ ਬਣਾ ਲਾ। ਹੁਣ ਮੀਂਹ ਕਰਕੇ ਕੀ ਦੱਸੋ ਸਬਜ਼ੀਆਂ ਨਾ ਲਿਆਈਏ? ਮੀਂਹ ਨੇ ਤੇ
ਸ਼ਿਮਲਾ ਮਿਰਚਾਂ ਤੇ ਹਰੀਆਂ ਮਿਰਚਾਂ ਲਿਆਈ ਮੈਂ। ਹੋਰ ਬਾਹਰ ਕੋਈ ਸਬਜ਼ੀ ਨਹੀਂ ਹੈਗੀ ਤੇ ਜੇ ਕੋਈ ਹੈਗੀ ਆ ਨਾ, 80-80 ਰੁਪਈਏ ਕਿੱਲੋ ਆ। ਘੱਟ ਖਾ ਲਾ ਮਾਸਾ ਸਬਜ਼ੀਆਂ, ਪਤਲੀ ਨਹੀਂ ਹੋ ਚੱਲੀ। ਆ ਛੋਲੇ ਭਿਉਂ, ਦਾਲਾਂ ਧਰ, ਰਾਜਮਾ ਧਰ, ਉਹ ਕਿਤੋਂ ਉੱਲੀ ਲੱਗਣ ਡਈ ਡੱਬਿਆਂ 'ਚ।
ਮੰਮੀ, ਅਰਬੀ ਕੱਟੀ ਹੋਈ ਹੈ, ਸੇਵਕ ਨੂੰ ਅਰਬੀ ਪਸੰਦ ਹੈ, ਤੁਹਾਨੂੰ ਪਸੰਦ ਹੈਗੀ ਅਰਬੀ, ਮੈਂ ਵੀ ਖੁਸ਼ ਹੋ ਕੇ ਖਾ ਲੈਨੀ ਆ। ਤੇ ਮੈਂ ਕਿਹਾ ਰਸ ਮਿਸ ਵਾਲੀ ਅਰਬੀ ਬਣਾ ਲੈਨੀ ਆ ਤੇ ਰਾਤੀ ਵੀ ਡੰਗ ਹੋ ਜਾਏਗਾ। ਨਾਲ ਰਾਤੀ ਪਤਾ ਕੀ ਕਰਾਂਗੀ, ਧਨੀਏ ਦੀ ਥੋੜੀ ਜਿਹੀ ਚਟਨੀ ਬਣਾ ਲਾਂਗੀ ਟਮਾਟਰ ਪਾ ਕੇ, ਠੀਕ ਹੈ?
ਚੱਲ ਠੀਕ ਹੈ, ਬਣਾ ਲਾ, ਕਰਨੀ ਤੇ ਤੂੰ ਆਪਣੀ ਮਰਜ਼ੀ।
ਇੱਕ ਤਾਂ ਮੈਂ ਸਾਰੇ ਘਰ ਦਾ ਕੰਮ ਕਰਾਂ, ਹੈਂ, ਕੰਮ ਵਾਲੀਆਂ ਨੂੰ ਢਵਾਤਾ ਤੇ ਚੱਲ ਕੋਈ ਨਹੀਂ ਮੰਮੀ, ਆਪ ਕਰ ਲਿਆ ਕਰਾਂਗੀ ਕੰਮ। ਬੰਦਾ ਮੇਰਾ ਇੱਥੇ ਨਹੀਂ, ਮੈਂ ਵਿਹਲੀ ਬਹਿ ਕੇ ਕੀ ਕਰਨਾ, ਮੇਰਾ ਮਨ ਲੱਗਾ ਰਹਿੰਦਾ ਨਾਲ ਕੰਮ 'ਚ, ਦਿਨ ਬੀਤ ਜਾਂਦਾ ਹੈ। ਮੇਰੀ ਕਦਰ ਕਰਨ ਦੇ ਬਜਾਏ ਨਾ ਮੈਨੂੰ 50-50 ਗੱਲਾਂ ਕਰ ਦਿੰਦੇ ਨੇ। ਉੱਤੋਂ ਆ ਇੱਥੇ ਮੋਮ ਜਾਮਾ ਨਹੀਂ ਪਾਣਾ ਇਹਨਾਂ ਨੇ। ਮੀਂਹ ਦੇ ਪਾਣੀ ਨੇ ਸਾਰਾ ਦਿਨ ਰੈਂਬੋ ਮੇਰੇ ਹੱਥ 'ਚ ਫੜਾਤਾ ਹੈ ਕਿ ਲੱਗੀ ਰਵੇ ਬਸ ਖੋਤਿਆਂ ਦੀ ਤਰ੍ਹਾਂ। ਜੇ ਬੋਲਾਂ ਤੇ ਫਿਰ ਬੁਰਾ ਲੱਗਦਾ ਵੇ।
ਹੁਣ ਸਬਜ਼ੀ ਬਣਾਈ ਹੈ, ਉਹ ਨਹੀਂ ਖਾਣੀ, ਸ਼ਿਮਲਾ ਮਿਰਚ ਖਾਣੀ ਹੈ, ਇਹ ਖਾਣਾ। ਮੈਂ ਪਸੰਦ ਦੀ ਚੀਜ਼ ਬਣਾਨੀ ਆ, ਤਾਂ ਵੀ ਨਹੀਂ ਮੈਂ ਚੰਗੀ ਲੱਗਦੀ ਇਹਨਾਂ ਨੂੰ। ਸਿਆਪਾ ਜਿਹਾ, ਇੱਕ ਤਾਂ ਕੱਪੜੇ ਨਹੀਂ ਸੁੱਕਦੇ। ਕਦੋਂ ਰੱਬਾ ਮੀਂਹ ਬੰਦ ਕਰੇਂਗਾ ਤੂੰ ਤੇ? ਦੁਖੀ ਹੋ ਗਈ ਮੈਂ ਤੇ ਮੀਂਹ ਤੋਂ ਹੀ।
ਪਹਿਲੇ ਤੇ ਮੈਂ ਇਹਨੂੰ ਫੋਨ ਲਾਵਾਂ। ਐਡੀ ਸ਼ਦੈਣ ਆ ਨਾ ਮੇਰੀ ਕੁੜੀ, ਆ ਵਿਆਹ ਤੋਂ ਪਿੱਛੋਂ ਤੇ ਮਾਵਾਂ ਕਿਸੇ ਨੂੰ ਪੁੱਛਦੀਆਂ ਨੀ ਗੀਆਂ, ਤੇ ਮੈਂ ਇਹਦੇ ਨਾਲ ਹੇਜ ਜਤਾਉਣੀ ਆ ਤੇ ਇਹਦਾ ਕੋਈ ਪਤਾ ਨਹੀਂ ਲੱਗਦਾ। ਪਤਾ ਨਹੀਂ ਅੱਜ ਸੂਟ ਲੈਣ ਬੁਟੀਕ ਤੋਂ ਆਈ ਆ ਕਿ ਨਹੀਂ ਆਈ। ਇਹਨੂੰ ਕਵਾਂ ਕਿ ਜੇ ਆਏਂਗੀ ਨਾ ਤੇ ਘਰੋਂ ਹੋ ਕੇ ਜਾਈਂ। ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਤੂੰ ਸੁਣਾ, ਠੀਕ ਆ? ਮੇਰੀ ਗੱਲ ਸੁਣ, ਆਈ ਅੱਜ ਬੁਟੀਕ ਤੇ? ਹਾਂ ਹਾਂ, ਤੇ ਫਿਰ ਘਰੋਂ ਹੋ ਕੇ ਜਾਈਂ। ਕਾਹਲੀ ਤੈਨੂੰ ਕਾਹਦੀ? ਕਾਹਲੀ ਤੈਨੂੰ ਪਈ ਰਹਿੰਦੀ ਆ। ਮੇਰੀ ਗੱਲ ਸੁਣ, ਮੈਂ ਕੋਈ ਨਾ ਕੋਈ ਤੇਰੇ ਨਾਲ ਲਿਆ ਵਾ ਤੇ ਉਹ ਤੇਰੇ ਵਾਸਤੇ ਉਹ ਲੈ ਕੇ ਜਾਵੀਂ ਨਾ ਨਾਲੇ। ਆਹੋ, ਤੇਰੇ ਲਈ ਲਿਆ ਕੇ ਰੱਖਿਆ ਪਰਦੇ ਨਾਲ। ਆਹੋ, ਆ ਜੀ ਫਿਰ ਘਰ ਨੂੰ, ਭਾਵੇਂ ਥੋੜਾ ਚਿਰ ਹੀ ਆਵੀਂ ਤੇ ਚੀਜ਼ ਲੈ ਜੀ, ਹੈਂ, ਜਿਹੜੀ ਲਿਆ ਕੇ ਰੱਖੀ ਆ। ਹਾਂ, ਠੀਕ ਹੈ, ਠੀਕ ਹੈ, ਕਰ ਲਾ ਪਹਿਲੇ ਕੰਮ ਆਪਣੇ ਤੇ ਫਿਰ ਆ ਜਾ। ਚੰਗਾ ਚੰਗਾ, ਓਕੇ। ਚਲ, ਹੁਣ ਘਰੋਂ ਹੋ ਕੇ ਜਾਊਗੀ। ਸੂਟ ਕੱਢ ਕੇ ਰੱਖਦਾ ਜਿਹੜੇ ਇਹਨੂੰ ਦੇਣੇ।
ਮੰਮੀ।
ਤੁਰੀ ਹੁੰਦੀ। ਹਾਂ, ਬੋਲ।
ਸਬਜ਼ੀ ਬਣ ਗਈ ਜੇ, ਆਟਾ ਮੈਂ ਗੁੰਨ ਲਿਆ। ਕਹਿੰਦੇ ਤੇ ਗਰਮ ਗਰਮ ਫੁਲਕਾ ਲਾ ਦੇਵਾਂ ਕਿ ਦੋ ਘੁੱਟ ਚਾਹ ਪੀਣੀ ਜੇ? ਪਹਿਲਾਂ ਮੈਨੂੰ ਦੱਸ ਦੋ। ਫਿਰ ਨਾ ਮੈਂ ਕੱਪੜੇ ਕੁਪੜੇ ਵੀ ਸਾਰੇ ਸਾਂਭਣ ਵਾਲੇ, ਮੈਂ ਉਹ ਵੀ ਕਰਨੇ ਤੇ ਪ੍ਰੈਸ ਲਾਣੀ ਹੈਗੀ ਅਜੇ।
ਮੇਰੀ ਗੱਲ ਸੁਣ, ਰੋਟੀ ਨੂੰ ਅਜੇ ਮੇਰਾ ਮਨ ਨਹੀਂ ਆ।
ਅੱਛਾ।
ਤੇ ਰੋਟੀ ਖਾਣੀ ਮੈਂ ਠਹਿਰ ਕੇ।
ਹਾਂਜੀ ਮੰਮੀ।
ਤੇ ਚਾਹ ਮੈਂ ਇੱਕ ਵਾਰੀ ਤੇ ਪੀ ਲਈ ਆ, ਵੈਸੇ ਮਨ ਜਿਹਾ ਨਹੀਂ ਕਰਨ ਡਿਆ ਚਾਹ ਪੀਣ ਨੂੰ। ਕਰ ਲਾ ਤੂੰ ਆਪਣਾ ਕੰਮ ਕੁਮ ਜਿਹੜਾ ਕਰਨਾ ਵਾ। ਕੱਪੜੇ ਪ੍ਰੈਸ ਕਰਨੇ?
ਮੇਰੇ ਕੱਪੜੇ ਸਾਂਭਣ ਵਾਲੇ ਹੋ, ਕੱਪੜੇ ਪ੍ਰੈਸ ਹੋਣ ਵਾਲੇ ਨੇ।
ਆ ਕਰ ਲਾ ਕੱਪੜੇ ਪ੍ਰੈਸ, ਮਸਾਂ ਤੇ ਕਿਤੇ ਸਾਂਭਣ ਲੱਗੀ ਆ।
ਮੇਰੀ ਗੱਲ ਸੁਣੋ ਮੰਮੀ, ਉਹ ਨਾ ਆਨਲਾਈਨ ਮੈਂ ਵੇਖਦੀ ਇੱਕ ਬੈਗ ਜੇ ਬੜੇ ਵਧੀਆ ਆਉਂਦੇ ਨੇ, ਉਹਦੇ 'ਚ ਵਾਹਵਾ ਇੱਕ ਜਗ੍ਹਾ ਬੰਦਾ ਚੁੰਨੀਆਂ ਪਾ ਦੇਵੇ, ਇੱਕ 'ਚ ਸਾਰੇ ਸੂਟ ਪਾ ਦੇਵੇ, ਇੱਕ 'ਚ ਆਪਣਾ ਜੋ ਵੀ ਹੈ, ਕੋਈ ਪਜਾਮੇ, ਕੋਈ ਟੀ-ਸ਼ਰਟਾਂ ਪਾ ਦੇਵੇ। ਮੈਨੂੰ ਆਨਲਾਈਨ ਮੰਗਵਾ ਦਿਓ ਹਾਂ। ਵਾਹਵਾ ਅਲਮਾਰੀ 'ਚ ਵੇਖੋ ਨਾ ਕਿੰਨਾ ਗਾਹ ਪੈ ਜਾਂਦਾ ਮੰਮੀ।
ਕੋਈ ਗੱਲ ਨਹੀਂ, ਮੰਗਵਾ ਦਿੰਨੇ ਆ। ਹੁਣ ਆਉਣੇ ਹੀ ਆ ਨਾ ਤੇਰੇ ਘਰ ਵਾਲੇ ਦੇ ਪੈਸੇ।
ਹਾਂਜੀ।
ਆ ਤੇ ਉਦੋਂ ਆਰਡਰ ਕਰਦੀਂ ਤੇ ਆਪੇ ਆ ਜਾਣਗੇ।
ਮੇਰੀ ਗੱਲ ਸੁਣੋ।
ਮੇਰੇ ਕੋਲ ਨਹੀਂ ਗੁੰਜਾਇਸ਼ ਹੈਗੀ।
ਨਹੀਂ ਨਹੀਂ ਮੰਮੀ, ਮੈਂ ਤੁਹਾਨੂੰ ਥੋੜੀ ਕਿਹਾ ਕਿ ਤੁਸੀਂ ਆਪਣੇ ਕੋਲੋਂ ਕੁਝ ਵੀ ਕਰੋ। ਮੈਂ ਤੁਹਾਨੂੰ ਕੁਝ ਹੋਰ ਵੀ ਕਹਿਣਾ ਸੀ। ਸੇਵਕ ਨੂੰ ਥੋੜਾ ਸਮਝਾਓ। ਆ ਦੂਜੇ ਕੁ ਦਿਨ ਯਾਰ ਦੋਸਤ ਦੀ ਟੋਲੀ ਇੱਥੇ ਇਕੱਠੀ ਕਰਕੇ ਹਾਹਾਕਾਰ ਮਚਾਈ ਹੁੰਦੀ ਨੇ ਘਰ 'ਚ, ਓਨਾ ਹੀ ਗਾਹ, ਓਨਾ ਹੀ ਭਾਂਡਾ ਜੂਠਾ ਕਰ ਦਿੰਦਾ। ਥੋੜਾ ਸਮਝਾਓ ਇਹਨੂੰ, ਕਹੋ ਕੰਮ ਕਾਰ 'ਚ ਲੱਗੇ। ਹੁਣ ਪੜ੍ਹਾਈ ਪੂਰੀ ਹੋਈ ਨੂੰ ਕਿੰਨੀ ਦੇਰ ਹੋ ਗਈ ਏ? ਜੇ ਬਹੁਤਾ ਹੈ ਤਾਂ ਇਹਨੂੰ ਭੇਜ ਦਈਏ ਬਾਹਰ ਇਹਦੇ ਭਾਜੀ ਕੋਲ ਹੀ।
ਚੱਲ ਨਿਆਣਾ ਸਿਆਣਾ ਵਾ, ਹੋ ਜਾਊਗਾ ਸਹੀ ਹੌਲੀ ਹੌਲੀ। ਜਦੋਂ ਆਪੇ ਕੰਮ ਕਾਰ 'ਚ ਜ਼ਿਆਦਾ ਪੈ ਗਿਆ ਨਾ ਤੇ ਆਪੇ ਉਹਨੇ ਸਮਝ ਜਾਣਾ ਵਾ। ਐਡਾ ਨਹੀਂ ਬੱਚਿਆਂ ਨੂੰ ਤੰਗ ਕਰੀਦਾ ਹੁੰਦਾ।
ਦੱਸੋ ਮੰਮੀ, ਮੈਂ ਉਹਨੂੰ ਤੰਗ ਨਹੀਂ ਕਰਦੀ, ਮੈਂ ਉਹਨੂੰ ਸਮਝਾਨੀ ਆ। ਮੈਂ ਵੱਡੀ ਭਾਬੀ ਉਹਦੀ, ਮੇਰਾ ਫਰਜ਼ ਹੈਗਾ ਉਹਨੂੰ ਸਮਝਾਉਣਾ। ਤੁਹਾਡੇ ਕੋਲ ਤਾਂ ਜਰਾ ਵੀ ਨਹੀਂ ਡਰਦਾ ਜੇ। ਹਾਂ, ਇਹਨਾਂ ਦਾ ਫੋਨ ਆ ਜੇ ਤੇ ਫੇਰ ਕਿਤੇ ਚੁੱਪ ਕਰਕੇ ਗੱਲ ਸੁਣ ਲੈਂਦਾ ਜੇ।
ਮੈਂ ਆਪ ਹੀ ਨਹੀਂ ਡਰਾਉਂਦੀ।
ਮਾਂ ਵਾਂ ਮੈਂ ਉਹਦੀ, ਮੈਨੂੰ ਸਮਝਦੀ ਆ। ਡਰਾ ਕੇ ਮੈਂ ਕੀ ਲੈਣਾ? ਬੱਚਾ ਵਾ, ਉਹਦੀਆਂ ਵੀ ਖਵਾਹਿਸ਼ਾਂ ਆ। ਮੈਨੂੰ ਹੁੰਦਾ ਵੀ ਬੱਚਾ ਖੁਸ਼ ਰਵੇ ਬਸ।
ਮੰਮੀ, ਬੱਚਾ ਬੱਚਾ ਕਹਿੰਦੇ, ਉਮਰ ਤਾਂ ਵੇਖੋ, ਵਿਆਹ ਦੀ ਉਮਰ ਹੋ ਗਈ ਹੈ, ਕਾਹਦਾ ਬੱਚਾ ਰਹਿ ਗਿਆ?
ਤੇ ਵਿਆਹ ਹੀ ਦੇਣਾ ਹੁਣ, ਕੋਈ ਕੁੜੀ ਚੱਜ ਦੀ ਲੱਭੇ ਤੇ ਫੇਰ ਹੀ ਆ, ਵਿਆਹ ਦਿੰਨੇ ਆ।
ਜੇ ਤੁਸੀਂ ਕਹੋ ਤੇ ਮੈਂ ਰਿਸ਼ਤਾ ਕਰਾ ਦੇਵਾਂ ਆਪਣੇ ਪੇਕਿਆਂ 'ਚ।
ਹਾਂ, ਤੂੰ ਕਰਾਉਣਾ ਰਿਸ਼ਤਾ ਆਪਣੇ ਵਰਗਾ, ਜਿਹੋ ਜੀ ਆਪ ਤੇ ਉਹੋ ਜੀ ਲੈ ਆਏਂਗੀ ਤੂੰ। ਮੈਂ ਚੱਜ ਦੀ ਕੁੜੀ ਲਿਆਉਣੀ ਕੋਈ ਆਪਣੇ ਮੁੰਡੇ ਵਾਸਤੇ, ਇਹ ਤੈਨੂੰ ਮੈਂ ਦੱਸਦਾ, ਜਿਹੜੀ ਐ ਘਰ ਨੂੰ ਸਾਂਭ ਕੇ ਰੱਖੇ। ਤੂੰ ਤੇ ਗੰਦ ਪਾ ਛੜਿਆ ਆਣ ਕੇ ਇੱਥੇ। ਮੈਂ ਰਿਸ਼ਤਾ ਕਰਾ ਦੇ ਆਪਣੇ ਵਰਗੇ, ਕੁੜੀ ਮੈਂ ਆਪਣੇ ਵਰਗੀ ਲਿਆਉਣੀ। ਬੜੀ ਸਿਆਣੀ ਸਮਝਦੀ ਆਪਣੇ ਆਪ ਨੂੰ। ਜਿਉਂ ਆਈ ਮੇਰੇ ਘਰ ਇਹਨੇ, ਮੈਂ ਨਹੀਂ ਕੋਈ ਹਾਲ ਹੀ ਨਹੀਂ, ਕਿਤੇ ਕਾਲਾ ਹੀ ਪੈ ਗਿਆ ਅੰਤਰਾ ਸਾਰਾ ਪੱਥਰ। ਨਾ ਕਿਤੇ ਨੂੰ ਕੰਮ ਦਾ ਚੱਜ ਸਵਾਦ ਤੇ ਨਾ ਕਿਤੇ ਚੀਜ਼ਾਂ ਬਣਾਉਣ ਦਾ ਚੱਜ ਸਵਾਦ। ਵੱਜੇ ਸਬਜ਼ੀ ਭਾਜੀ ਖਾਈ ਦੀ ਇਹਦੀ ਤੇ।
ਮੰਮੀ ਦੀ ਨਾ ਇੱਕ ਗੱਲ ਸਮਝ ਨਹੀਂ ਆਉਂਦੀ ਹੈਗੀ। ਜਦੋਂ ਮੈਂ ਵਿਆਹੀ ਆਈ ਸਾਂ, ਘਰ 'ਚ ਕੰਮ ਵਾਲੀਆਂ ਲੱਗੀਆਂ ਸੀ, ਮੈਂ ਹਟਵਾਤੀਆਂ ਕਿ ਮੰਮੀ ਕੰਮ ਨਹੀਂ ਚੱਜ ਦਾ ਕਰਦੀਆਂ, ਛੁੱਟੀਆਂ ਜ਼ਿਆਦਾ ਕਰਦੀਆਂ ਨੇ। ਨੁੱਕਰਾਂ 'ਚ ਵੇਖੋ ਕਿੰਨਾ ਕਿੰਨਾ ਗਾਹ ਪਾਇਆ ਇਹਨਾਂ ਨੇ, ਮੈਲ ਪਾਈ ਗੋਡੇ ਗੋਡੇ। ਇੱਕ ਇੱਕ ਕੋਨਾ ਘਰ ਦਾ ਸਾਫ਼ ਕੀਤਾ, ਆਪਣੇ ਹੱਥੀਂ ਸਵਾਰ ਕੇ ਰੱਖਿਆ। ਆਖਿਰ ਮੇਰਾ ਘਰ ਹੈ। ਟਾਈਮ ਨਾਲ ਕੱਪੜਾ ਧੁੱਪ ਜਾਂਦਾ, ਟਾਈਮ ਨਾਲ ਪ੍ਰੈਸ ਹੋ ਜਾਂਦਾ, ਟਾਈਮ ਨਾਲ ਰੋਟੀ ਪੱਕ ਜਾਂਦੀ ਹੈ। ਖਾਣ ਲੱਗੇ ਦੋ ਫੁਲਕੇ ਵੱਧ ਵੀ ਖਾਣਗੇ ਸਾਰੇ, ਹੈਂ, ਦੁਬਾਰਾ ਪੁੱਛਣਗੇ ਸਬਜ਼ੀ ਵੱਧ ਬਣਾਈ ਕਿ ਉੱਕੀ ਬੁੱਕੀ ਬਣਾਈ ਹੋ। ਤੇ ਜਦੋਂ ਮੇਰੀ ਤਾਰੀਫ ਕਰਨੀ ਹੁੰਦੀ ਹੈ, ਮੇਰੇ ਮੂੰਹ ਤੇ ਮੇਰੀ ਬਦਖੋਈ ਕਰ ਦੇਣਗੇ ਨਜਾਇਜ਼ ਹੀ। ਆਖਰ ਕੀ ਮਿਲਦਾ ਇਹਨਾਂ ਨੂੰ ਮੇਰਾ ਮਾੜਾ ਬੋਲ ਕੇ? ਕਦੀ ਤਾਂ ਮੈਨੂੰ ਚੰਗਾ ਕਹਿ ਦਿਆ ਕਰਨ, ਕਦੀ ਤਾਂ ਸਿਰ ਤੇ ਪਿਆਰ ਦੇ ਕੇ ਕਹਿਣ ਕਿ ਲੈ ਅੰਜੂ, ਤੂੰ ਬੜੀ ਚੰਗੀ ਐ, ਤੂੰ ਕੰਮ ਵੀ ਚੰਗਾ ਕਰ ਲੈਨੀ ਐ, ਤੂੰ ਘਰ ਸਾਂਭ ਲੈਨੀ ਐ। ਤਰਸਦੇ ਨੇ ਮੇਰੇ ਕੰਨ ਕਿਤੇ ਥੋੜੀ ਜਿਹੀ ਤਾਰੀਫ ਮੈਨੂੰ ਵੀ ਮਿਲ ਜੇ, ਪਰ ਨਾ, ਕਾਹਦੇ ਵਾਸਤੇ? ਤਾਰੀਫ ਕਰਨ ਲੱਗਿਆਂ ਮੁੱਲ ਪੈ ਜਾਂਦਾ ਨਾ, ਮੁੜ ਕੇ ਕਿਸ਼ਤਾਂ ਲਾਣੀਆਂ ਪੈਣੀਆਂ ਨੇ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਸੁਣਾ?
ਠੀਕ ਹੋ ਤੁਸੀਂ?
ਠਾਕ ਹੈ? ਮੈਂ ਤੇ ਠੀਕ ਆ, ਤੂੰ ਸੁਣਾ। ਚੱਲ ਆ ਜਾ ਅੰਦਰ।
ਚਲੋ ਮੰਮਾ।
ਦੀਦੀ ਸਿੱਧਾ ਹੀ ਅੰਦਰ ਲੰਘ ਗਏ ਨੇ, ਮੈਨੂੰ ਬੁਲਾਇਆ ਤੱਕ ਵੀ ਨਹੀਂ, ਨਾ ਹੀ ਇੱਧਰ ਨੂੰ ਵੇਖਿਆ। ਚੱਲ ਕੋਈ ਨਹੀਂ, ਮੈਂ ਪਾਣੀ ਲੈ ਕੇ ਜਾਂਦੀ ਹਾਂ।
ਕਿੱਟੀ, ਮਾਂ ਦੀ ਵੀ ਕਿਤੇ ਖਬਰ ਖੁਬਰ ਲੈ ਲਿਆ ਕਰ। ਜਦੋਂ ਆਉਣੀ ਆ ਤੂੰ ਆਪਣੇ ਕੰਮਾਂ ਨੂੰ ਤੇ ਵਾਪਸ ਮੁੜ ਜਾਨੀ ਆ। ਮੈਂ ਉਡੀਕਦੀ ਰਹਿਨੀ ਆ। ਅੱਜ ਵੀ ਸਵੇਰ ਦੇ ਮੈਂ ਤੈਨੂੰ ਦੋ ਤਿੰਨ ਫੋਨ ਕੀਤੇ ਤੇ ਤੂੰ ਫੇਰ ਫੋਨ ਚੁੱਕਿਆ ਹੈ।
ਮੰਮੀ, ਪਾਰਲਰ ਤੇ ਟਾਈਮ ਬੜਾ ਲੱਗ ਗਿਆ। ਸਵੇਰ ਦਾ ਮੈਂ ਨਾ ਉੱਥੇ ਹੀ ਗਈ ਸੀਗੀ। ਲਈ ਤੇ ਪਰਸੋਂ ਦੀ ਅਪਾਇੰਟਮੈਂਟ ਸੀ, ਪਰ ਪਰਸੋਂ ਨਿਕਲਿਆ ਨਹੀਂ ਗਿਆ।
ਸ਼ਦੈਣੇ, ਤੇਰੇ ਵਾਸਤੇ ਮੈਂ ਥੋੜਾ ਜਿਹਾ ਸਮਾਨ ਖਰੀਦਿਆ ਸੀ। ਮੈਨੂੰ ਇਹ ਸੀ ਵੀ ਤੂੰ ਆਵੇਂ ਤੇ ਤੂੰ ਲੈ ਜਾਵੇਂ, ਮੁੜ ਕੇ ਕਿਤੇ ਤੇਰੀ ਭਰਜਾਈ ਨਾ ਨਾ ਵੇਖ ਲਵੇ। ਹੁਣ ਉਹਨੇ ਤੈਨੂੰ ਵੇਖਿਆ ਨਹੀਂ ਨਾ, ਆਪਾਂ ਰਸੋਈ ਚ ਡਈ ਰੋਟੀ ਪਾਣੀ ਕਰਨ।
ਨਹੀਂ ਮੰਮੀ, ਮੈਂ ਧਿਆਨ ਹੀ ਨਹੀਂ ਕੀਤਾ, ਮੈਂ ਸਿੱਧਾ ਲੰਘ ਆਈ ਆ।
ਹਾਂ, ਮਗਰੇ ਤੁਰੀ ਆਊਗੀ।
ਲੱਗੀ ਹੋਈ ਸੀ ਕੰਮ।
ਸਿਰ ਤੇ ਚੜ ਜਾਂਦੀ ਮੁੜ ਕੇ ਆਣ ਕੇ।
ਕਿਹੜਾ ਸਮਾਨ ਲਿਆਏ ਮੰਮੀ, ਦਿਖਾਓ ਮੈਨੂੰ।
ਮੈਂ ਵਿਖਾਉਂਦੀ ਤੈਨੂੰ, ਨਹੀਂ ਆ ਨਾ ਜਾਵੇ ਕਿਤੇ। ਮੇਰੀ ਗੱਲ ਸੁਣ ਦਵਾ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਹੋ ਠੀਕ ਹੋ?
ਹਾਂਜੀ।
ਤੁਸੀਂ ਸਿੱਧੇ ਹੀ ਆ ਗਏ, ਮੈਂ ਸਮਝਿਆ ਸੀ ਪਹਿਲਾਂ ਮੇਰੇ ਕੋਲ ਚੌਂਕੇ ਵੱਲ ਨੂੰ ਆਓਗੇ।
ਅੱਛਾ, ਤੁਸੀਂ ਰਸੋਈ 'ਚ ਸੀਗੇ?
ਹਾਂਜੀ, ਲਓ ਪਾਣੀ ਪੀ ਲਓ।
ਮੈਂ ਧਿਆਨ ਨਹੀਂ ਕੀਤਾ।
ਪਾਣੀ ਪੀ ਕਿੱਟੀ, ਤੇ ਮੇਰੀ ਗੱਲ ਸੁਣ, ਕੁੜੀ ਨੂੰ ਭੁੱਖ ਲੱਗੀ ਆ ਤੇ ਜਾ ਚਾਹ ਚੂ ਬਣਾ ਜਾ ਕੇ, ਤੇ ਚਾਹ ਨਾਲ ਕੁਝ ਨਾ ਕੁਝ ਲੈ ਆਵੀਂ ਖਾਣ ਨੂੰ ਹੈ।
ਦੀਦੀ, ਫੁਲਕਾ ਖਾ ਲਓ, ਮੈਂ ਅਰਬੀ ਸਬਜ਼ੀ ਬਣਾਈ ਜੇ ਬੜੀ ਸਵਾਦ।
ਨਹੀਂ, ਮੈਂ ਨਾ ਐਕਚੁਅਲੀ ਅਰਬੀ ਨਹੀਂ ਖਾਣੀ।
ਨਹੀਂ ਖਾਣੀ?
ਨਹੀਂ।
ਅਰਬੀ ਕਿੱਥੇ ਖਾਂਦੀ ਆ ਉਹ? ਕੁਝ ਵਧੀਆ ਜਿਹਾ ਮੁੜ ਕੇ ਬਣਾ ਲਈ, ਪਨੀਰ ਪਨੂਰ ਮੰਗਾ ਕੇ ਉਹਨੂੰ ਚਾਹ ਦਾ ਘੁੱਟ ਦੇ ਕੁੜੀ ਨੂੰ।
ਅੱਛਾ, ਠੀਕ ਹੈ ਦੀਦੀ।
ਚਲੋ ਕੋਈ ਨਹੀਂ, ਤੁਸੀਂ ਇੰਜ ਕਰਨਾ, ਤੁਸੀਂ ਗ੍ਰਿਲਡ ਸੈਂਡਵਿਚ ਬਣਾ ਲਓ, ਠੀਕ ਹੈ?
ਠੀਕ ਨੇ ਘਰ? ਭਾਜੀ ਹੋਣੀ ਠੀਕ ਨੇ ਘਰ?
ਹਾਂ।
ਸਾਰੇ ਟੱਬਰ ਦਾ ਨਾ ਇੱਕੋ ਵਾਰੀ ਪੁੱਛ ਲਾ, ਤੂੰ ਤੇ ਇੱਥੇ ਖਲੋਣ ਦੇ ਬਹਾਨੇ ਲੱਭਣ ਡਈ ਆਂ। ਤੈਨੂੰ ਉਹਨੇ ਕਹਿ ਤਾਂ ਦਿੱਤਾ ਵੀ ਸਭ ਸੁੱਖ ਸਾਂਦ ਆ, ਹੋਰ ਤੈਨੂੰ ਕੀ ਦੱਸੇ ਉਹ? ਜਾ ਜਾ ਕੇ ਚਾਹ ਬਣਾ ਕੇ ਲਿਆ ਕਰ, ਕੋਈ ਆਇਆ ਵਾ।
ਠੀਕ।
ਧਿਆਨ ਤੇ ਇਹਦਾ ਇੱਧਰ ਆ ਵੀ ਕਾਹਦਾ ਲਫਾਫਾ ਤੇ ਕੀ ਦੇਣ ਲੱਗੀ ਆ। ਸ਼ੁਕਰ ਕਰ ਮੈਂ ਇੱਥੇ ਖਲਾਰਾ ਨਹੀਂ ਪਾਇਆ, ਨਹੀਂ ਤੈਨੂੰ ਤਾਂ ਸਾਰਾ ਪਤਾ ਲੱਗ ਜਾਣਾ ਸੀ।
ਇਹਦਾ ਤੇ ਸਰਿਆ ਹੀ ਪਿਆ ਮੰਮੀ, ਕੋਈ ਹਾਲ ਨਹੀਂ, 5 ਮਿੰਟ ਨਹੀਂ ਲਾਉਂਦੀ, ਉੱਤੇ ਹੀ ਆ ਜਾਂਦੀ ਹੈ।
ਪੀ ਲਾ ਪਾਣੀ ਮੇਰੀ ਭੈਣ। ਆ ਵੇ, ਫੇਸ਼ੀਅਲ ਕਿੱਟ ਲਈ ਤੇਰੇ ਲਈ, ਜੋ ਜੋ ਮੈਨੂੰ ਚੰਗਾ ਲੱਗਾ ਨਾ ਮੈਂ ਲੈ ਆਈ ਉਹਦੀ ਦੁਕਾਨ ਤੋਂ।
ਵਾਹ ਮੰਮੀ।
ਇੱਕ ਆ ਜਿਹੜੇ ਤੂੰ ਪਰਫਿਊਮ ਜੇ ਮੰਗਦੀ ਸੀ, ਉਹ ਸੈੱਟ ਹੀ ਮਿਲ ਗਿਆ ਈ। ਉਦੋਂ ਦੀ ਤੂੰ ਮੰਗਣ ਡਈ ਸੀ ਤੇ ਉਦੋਂ ਦਾ ਤੇ ਮਿਲਿਆ ਨਹੀਂ ਆ, ਹੁਣ ਉਹਨਾਂ ਨੇ ਆਰਡਰ ਲਿਆ ਕੇ ਦਿੱਤਾ ਈ ਮੈਨੂੰ।
ਮੰਮੀ, ਆਹ ਤੁਸੀਂ ਬਹੁਤ ਵਧੀਆ ਕੀਤਾ ਜੀ, ਜਿਹੜੇ ਵੱਖਰੇ ਵੱਖਰੇ ਫਲੇਵਰ ਲੈ ਆਂਦੇ ਨਾ।
ਤੇ ਆ ਵੇ, ਆ ਠੀਕ ਆ ਸੂਟ, ਕਲਰ ਵੇ, ਆ ਵੇ।
ਵਾਹ ਮੰਮੀ, ਤੁਸੀਂ ਤੇ ਸਾਰੇ ਹੀ ਮੇਰੀ ਪਸੰਦ ਦੇ ਕਲਰ ਲਿਆਂਦੇ ਆ।
ਤੇ ਇੱਕ ਆ ਆ ਲੈ।
ਹੁਣ ਤੁਹਾਨੂੰ ਪਤਾ ਮੇਰੀਆਂ ਦੋ ਤਿੰਨ ਪਾਰਟੀਆਂ ਵੀ ਆਉਣ ਡੀਆਂ।
ਇਹੋ ਮੈਂ ਆਖਣ ਡਈ ਆ, ਪਾਰਟੀਆਂ 'ਚ ਕੰਮ ਆ ਜਾਣੇ ਸੂਟ, ਤੇ ਬਹੁਤਾ ਨਾ ਇੱਥੇ ਖਲਾਰਾ ਪਾ, ਤੇ ਮੈਂ ਏਦਾਂ ਹੀ ਲਪੇਟ ਕੇ ਰੱਖ ਦਿੰਨੀ ਆ, ਤੇ ਜਾਣ ਲੱਗੀ ਲਫਾਫਾ ਨਾ ਏਦਾਂ ਹੀ ਖੜਨਾ ਜਿੱਦਾਂ ਮੈਂ ਹੁਣ ਚੁੰਨੀ ਥੱਲੇ ਲੁਕਾ ਲਿਆ ਸੀ।
ਮੰਮੀ, ਮੈਂ ਜਾਂਦੇ ਬੁਟੀਕ ਤੇ ਫੜਾ ਜਾਣੇ ਉਹਨੂੰ, ਮੈਂ ਕਹਿਣਾ ਤੁਸੀਂ ਦੇ।
ਆ ਮੈਂ ਵਿੱਚ ਪਾ ਦੇਣ ਲੱਗੀ ਹੁਣ ਸਾਰਾ ਕੁਝ ਹੈ।
ਪਰ ਮੰਮੀ, ਮੈਂ ਲੁਕੋ ਕੇ ਕਿਉਂ ਖੜਾਂ? ਫਿਰ ਕੀ ਹੋਇਆ, ਧੀਆਂ ਆਪਣੇ ਪੇਕਿਓ ਖੜਦੀਆਂ ਨਹੀਂ, ਇਹ ਚ ਕਿਹੜੀ ਗੱਲ ਆ? ਮੈਂ ਸਾਹਮਣੇ ਖੜੂੰ।
ਨਹੀਂ ਨਹੀਂ ਭੈਣਾ, ਜੇ ਈਰਖਾ ਹੋ ਜਾਂਦੀ ਆ ਧੀਆਂ ਖੜਦੀਆਂ, ਤੂੰ ਹੈਗੀ ਭੋਲੀ ਭਾਲੀ, ਤੇਰੇ ਮਨ 'ਚ ਕੁਛ ਨਹੀਂ ਹੈਗਾ। ਹੈਗੀ ਤੇ ਤੇਰੇ ਭਰਾ ਦੀ ਕਮਾਈ ਆ ਨਾ, ਮੈਂ ਕਿਹੜਾ ਕਮਾਉਣੀ ਆ। ਤੇ ਅਗਲੀ ਮੁੜ ਕੇ ਆਖੂਗੀ ਵੀ ਸਾਵਾਂ ਮੈਨੂੰ ਵੀ ਬਣਾ ਕੇ ਦੇ, ਤੇ ਫਿਰ ਕਿੱਦਾਂ ਗੱਲ ਬਣੂ? ਮੇਰੇ ਕੋਲ ਤਾਂ ਤੈਨੂੰ ਵੀ ਨਹੀਂ ਮੁੜ ਕੇ ਕੁਝ ਦਿੱਤਾ ਜਾਣਾ।
ਅੱਗੇ ਬੜਾ ਉਹ ਘੱਟ ਕਰਦੀ ਮੰਮੀ, ਸਾਰੀਆਂ ਚੀਜ਼ਾਂ ਤਾਂ ਲੈਂਦੀ ਹੈ, ਧਿਆਨ ਤੇ ਉਹਦਾ ਇੱਧਰ ਹੀ ਰਹਿੰਦਾ।
ਉਹ ਤੇ ਗੱਲ ਆ ਨਾ, ਤਾਂ ਹੀ ਤਾਂ ਤੈਨੂੰ ਮੈਂ ਕਿਹਾ ਵੀ ਪਹਿਲੇ ਤੂੰ ਸਮਾਨ ਵੇਖ ਲੈ, ਮੁੜ ਕੇ ਇੱਥੇ ਚਾਹ ਪਾਣੀ ਲੈ ਕੇ ਆ ਗਈ ਨਾ, ਤੇ ਮੁੜ ਕੇ ਉਹਨੇ ਧਰਨਾ ਦੇ ਕੇ ਇੱਥੇ ਹੀ ਬਹਿ ਜਾਣਾ। ਮੈਂ ਦੁੱਧ ਲੁਕਾ ਦੇਣ ਲੱਗੀ ਆਂ।
ਲੈ ਮੰਮੀ, ਇੱਕ ਗੱਲ ਕਵਾਂ, ਜੇ ਤੁਸੀਂ ਇੰਨਾ ਮੇਰਾ ਚਾਅ ਕਰਦੇ ਹੋ ਨਾ, ਤਾਂ ਸੱਚੀ ਮੈਂ ਕਹਿੰਨੀ ਆ ਵਾਕਈ ਤੁਹਾਡੇ ਵਰਗੀ ਮਾਂ ਕਿਤੇ ਵੀ ਨਹੀਂ ਹੋਣੀ। ਤੁਸੀਂ ਜਿੰਨਾ ਮੇਰੀਆਂ ਚਾਅ ਰੀਝਾਂ ਸਾਰੀਆਂ ਪੂਰੀਆਂ ਕਰਦੇ ਜੇ।
ਤੂੰ ਮੇਰੇ ਨਾਲ ਇੰਨਾ ਪਿਆਰ ਕਰਦੀ ਆ, ਚਾਅ ਤੇ ਮੈਂ ਤੇਰਾ ਕਰੂੰਗੀ ਨਾ, ਦੱਸ ਕਿੱਟੀ।
ਮੰਮੀ, ਮੇਰੇ ਮਨ 'ਚ ਹੁੰਦੀ ਹੈ ਗੱਲ ਕਿ ਮੈਂ ਆਹ ਚੀਜ਼ ਲੈਣੀ ਹੈ, ਤੁਸੀਂ ਪਹਿਲੋਂ ਹਾਜ਼ਰ ਕੀਤੀ ਹੁੰਦੀ ਹੈ।
ਹੈ? ਤੈਨੂੰ ਪਤਾ ਪਿਛਲੀ ਵਾਰ ਤੂੰ ਆ ਪਰਫਿਊਮ ਜੇ ਲੱਭਦੀ ਸੀ ਤੇ ਮੈਨੂੰ ਕਿਤੇ ਲੱਭੇ ਨਹੀਂ ਆ, ਆਰਡਰ ਵੀ ਦਿੱਤਾ ਸੀ ਤੇ ਉਹ ਆਂਦਾ ਹੈਗੇ ਨਹੀਂ, ਪਿੱਛੋਂ ਮਿਲੇ ਨਹੀਂ।
ਹਾਂ।
ਮੁੜ ਕੇ ਮੈਂ ਉਹਦੀ ਦੁਕਾਨ ਤੇ ਫੇਰ ਗਈ, ਮੈਂ ਕਿਹਾ ਕੁੜੀ ਮੇਰੀ ਨੇ ਆਖਿਆ ਲਿਆ ਕੇ ਦੇ, ਨਾਲ ਮੈਂ ਸਾਰਾ ਸੈੱਟ ਹੀ ਖਰੀਦ ਲਿਆ ਤੇਰੇ ਵਾਸਤੇ।
ਅੱਛਾ। ਚਲ ਮੰਮੀ, ਆਹ ਬੜਾ ਵਧੀਆ ਕੀਤਾ ਜੀ।
ਹੋਰ ਸੁਣਾ, ਸੁੱਖ ਸਾਂਦ ਪਰਿਵਾਰ?
ਸਾਰੇ ਸੁੱਖ ਸਾਂਦ ਆ ਮੰਮੀ।
ਸੱਸ ਦਾ ਕੀ ਹਾਲ ਈ, ਚੰਗੀ ਹੁਣ?
ਚੰਗੀ ਮੰਮੀ, ਹੁਣ ਤਾਂ ਤੁਹਾਨੂੰ ਪਤਾ ਉਹਨੇ ਮੈਨੂੰ ਚੇਨ ਬਣਾ ਕੇ ਦਿੱਤੀ ਆ, ਵੇਖੋ।
ਅੱਛਾ।
ਆਹੋ।
ਲੈ।
ਸੋਹਣੀ ਆ ਨਾ?
ਬੜਾ ਸੋਹਣਾ ਡਿਜ਼ਾਈਨ ਆ।
ਹਾਂ, ਮੈਂ ਤੇ ਕਿਹਾ ਸੀ, ਮੈਂ ਛੋਟੀ ਲੈਣੀ ਆ ਜਿਹੜੀ ਮੇਰੇ ਗਲੇ ਨਾਲ ਲੱਗੀ ਰਵੇ।
ਆਹੋ, ਛੋਟੀ ਆ, ਇਹ ਤੋਂ ਛੋਟੀ ਕੀ ਲੈਣੀ ਓ?
ਤੇ ਕਹਿੰਦੀ, ਪਹਿਲੋਂ ਤੇ ਨਾ ਨੁੱਕਰ ਜਿਹਾ ਕਰਦੀ ਸੀ, ਕਹਿੰਦੀ ਚਲ ਰਹਿਣ ਦੇ, ਬਾਅਦ ਚੋਂ ਲੈ ਲਈ, ਦੀਵਾਲੀ ਆਉਣ ਦੀ ਆ।
ਹੂੰ।
ਮੈਂ ਕਿਹਾ ਨਹੀਂ ਮੰਮੀ, ਮੇਰੇ ਕੋਲ ਨਾ ਜ਼ਿਆਦਾ ਕੁਝ ਪੈਂਦਾ ਨਹੀਂ ਗਲੇ 'ਚ, ਤੇ ਮੈਨੂੰ ਹਲਕੀ ਫੁਲਕੀ ਬਣਾ ਦਿਓ।
ਹੂੰ। ਹੂੰ। ਨਹੀਂ, ਬੜੀ ਵਧੀਆ ਈ ਤੇ ਜਚੀ ਬੜੀ ਤੈਨੂੰ।
ਤੇ ਬਣਾਤੀ ਫਿਰ। ਤੇ ਫਿਰ ਮੈਂ ਕੱਲ ਆਪਣੀ ਆ ਰਿੰਗ ਵੀ ਨਵੀਂ ਲੈ ਕੇ ਆਈ। ਆਹ ਤੇ ਪਹਿਲੋਂ ਲਈ, ਇੱਕ ਕੱਲ ਲੈ ਕੇ ਆਈ।
ਲੈ। ਕਿੱਡੀ ਸੋਹਣੀ, ਕਿਹੜੀ ਲੈਂਦੀ ਆ ਵਾਲੀ?
ਆਹ ਲਈ ਲਿਆਂਦੀ ਮੰਮੀ ਮੈਂ।
ਅੱਛਾ, ਬਹੁਤ ਸੋਹਣੀ, ਬਹੁਤ ਸੋਹਣੀ।
ਹੂੰ।
ਚੱਲ ਵਧੀਆ।
ਹੋਰ।
ਭੈਣਾ, ਆਪਣੇ ਘਰ ਸੁਖੀ ਰਹਿ, ਜੋ ਕੁਝ ਵੀ ਹੈ ਮਹਾਰਾਜ ਤੈਨੂੰ ਨਾ ਵੱਡੀ ਵੱਡੀ ਉਮਰ ਤੇਰੀ ਕਰੇ ਤੇ ਖੁਸ਼ੀਆਂ ਦਵੇ।
ਨਹੀਂ, ਓਦਾਂ ਤੇ ਮੰਮੀ ਸਾਰਾ ਕੁਝ ਬੜਾ ਵਧੀਆ ਘਰ, ਐਵੇਂ ਕਵਾਂ।
ਚੱਲ ਵਧੀਆ ਵਾ, ਜਿੰਨੇ ਜੋਗੀ ਮੈਂ ਹੈ ਵਾ, ਮੈਂ ਕਰ ਦਿੰਨੀ ਤੈਨੂੰ।
ਮੇਰੀ ਚੱਲਦੀ ਘਰ 'ਚ ਵੀ, ਘਰ 'ਚ ਵੀ ਮੇਰੀ ਚੱਲਦੀ ਹੈ, ਜੋ ਮੈਂ ਕਹਿ ਦਿੱਤਾ ਨਾ ਉਹੀ ਕਰਦੇ ਸਾਰੇ।
ਵਧੀਆ ਵਾ। ਤੇ ਤੇਰੀ ਚੱਲਣੀ, ਹੋਰ ਕਿਹਦੀ ਚੱਲਣੀ ਦੱਸ?
ਹਾਂ, ਮੈਂ ਨਹੀਂ ਉਹ ਜ਼ਿਆਦਾ।
ਕੱਲੀ ਕੱਲੀ ਤੂੰ ਨੂੰਹ ਵਾ ਉੱਥੇ।
ਹਾਂ, ਮੰਮੀ ਵੀ ਘੱਟ ਵੱਧ ਹੀ, ਜਿਹੜੀ ਚੀਜ਼ ਮੇਰੇ ਸਿਰ ਤੇ ਸੁੱਟ ਦਿੰਦੇ ਕਰ ਲਾ।
ਚੱਲ ਵਧੀਆ ਵਾ।
ਹੋਰ ਕੀ ਚਾਹੀਦਾ ਮੈਨੂੰ।
ਤੇ ਪਰਸ ਬੜਾ ਸੋਹਣਾ ਫੜਿਆ ਈ।
ਇਹ ਵੀ ਮੰਮੀ ਉਦੋਂ ਅਸੀਂ ਨਾ ਮੋਲ ਗਏ ਸੀ।
ਅੱਛਾ।
ਤੇ ਉੱਥੇ ਮੈਨੂੰ ਪਸੰਦ ਆ ਗਿਆ, ਮੈਂ ਲੈ ਲਿਆ।
ਵਾਹਵਾ ਨਿੱਕਾ ਜਿਹਾ, ਮੈਂ ਵੀ ਇਦਾਂ ਦਾ ਲੱਭਦੀ ਸੀ ਤੇ ਪਰ ਮੈਨੂੰ ਮਿਲਿਆ ਨੀ ਕਿਤੇ।
ਮੰਮੀ ਤੁਹਾਨੂੰ ਪਸੰਦ ਆ?
ਆਹੋ, ਮੈਨੂੰ ਪਸੰਦ ਹੁੰਦਾ।
ਤੁਸੀਂ ਲੈ ਲਓ, ਤੁਸੀਂ ਇੰਜ ਕਰੋ ਆ ਮੈਂ ਨਾ।
ਨਹੀਂ, ਰਹਿਣ ਦੇ ਤੂੰ, ਕੋਈ ਗੱਲ ਨੀ, ਧੀ ਧਿਆਣੀ ਕੋ ਨਹੀਂ ਲਈਦਾ।
ਨਹੀਂ, ਵੇਖੋ ਮੇਰੀ ਗੱਲ ਸੁਣੋ, ਮੇਰੇ ਕੋਲ ਛੋਟਾ ਪਰਸ ਹੈਗਾ, ਬੈ ਤੇ ਮੈਂ ਜਾਣਾ ਤੇ ਗੱਡੀ 'ਚ ਹੀ ਆ, ਮੈਂ ਕਿਹੜਾ ਹੱਥ 'ਚ ਫੜ ਕੇ ਤੁਰੀ ਫਿਰਨਾ, ਤੇ ਹੁਣ ਮੈਂ ਘਰ ਹੀ ਜਾਣਾ, ਇਹ ਤੁਸੀਂ ਰੱਖ ਲਓ ਮੰਮੀ।
ਲੈ ਸ਼ੁਦੈਨ ਜੀ ਨਾ ਹੋਵੇ ਤੇ ਮੈਂ ਤੇ ਉਦਾਂ ਹੀ ਕਹਿ ਬੈਠੀ ਆਂ।
ਫੇਰ ਕਿਹੜੀ ਗੱਲ ਹੈ ਮੰਮੀ, ਤੁਹਾਡੇ 'ਚ ਤੇ ਮੇਰੇ 'ਚ ਕੋਈ ਫਰਕ ਹੈ? ਦੱਸ, ਮੈਂ ਫੜਿਆ ਤੁਸੀਂ ਫੜਿਆ ਇੱਕੋ ਹੀ ਗੱਲ ਹੈ।
ਹੈ, ਇਹੋ ਤੇ ਤੇਰੀ ਚੀਜ਼ ਮੈਨੂੰ ਚੰਗੀ ਲੱਗਦੀ ਹੈ।
ਲੈ ਮੰਮੀ, ਇਹ 'ਚ ਕਿਹੜੀ ਗੱਲ ਹੈ, ਮਾਵਾਂ ਨੂੰ ਧੀਆਂ ਨੇ ਨੀ ਦੇਣਾ ਤੇ ਹੋਰ ਕਿੰਨੇ ਦੇਣਾ ਵਾ?
ਤੇ ਹੋਰ ਕੀ ਆ।
ਤੇ ਬਹਾਨੇ ਨਾਲ ਧੀਆਂ ਨੇ ਮਾਵਾਂ ਕੋਲ ਲੈਣਾ ਵੀ ਹੁੰਦਾ।
ਪਤਾ ਨਹੀਂ ਮੰਮੀ ਨੂੰ ਕੀ ਹੋ ਜਾਂਦਾ ਕੁੜੀਆਂ ਦੇ ਆਇਆ, ਮੇਰੇ ਨਾਲ ਕੱਲ ਨੂੰ ਏਦਾਂ ਕਰਦੇ ਨੇ। ਲੈ ਛੋਟੀ ਵੀ ਆਈ ਹੈ, ਫਿਰ ਇਹਨੇ ਕਿਹੜਾ ਮੈਨੂੰ ਬੁਲਾਣਾ ਲੱਗਦਾ, ਇਹ ਵੀ ਮਾਂ ਨੂੰ ਹੀ ਜਾ ਕੇ ਬੁਲਾਏਗੀ ਪਹਿਲਾਂ।
ਮੰਮੀ, ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਸਿਮਰਤ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਜੇ?
ਮੈਂ ਠੀਕ ਹਾਂ।
ਮੈਂ ਠੀਕ।
ਮੀਂਹ ਬੰਦ ਹੋ ਗਿਆ ਲੱਗਦਾ ਹੈ ਨਾ?
ਹਾਂਜੀ, ਧੁੱਪ ਨਿਕਲੀ ਪਈ ਸੀ ਤੇ ਮੈਂ ਨਾ ਸੂਟ ਵਾਲੀ ਵੱਲ ਜਾਣਾ ਸੀ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਇੱਧਰ ਹੋ ਜਾਂਦੀ ਆ।
ਅੱਛਾ ਅੱਛਾ, ਚੱਲ ਬੜਾ ਵਧੀਆ ਕੀਤਾ ਈ ਤੇ ਬੜਾ ਹੀ ਵਧੀਆ ਲੱਗਾ ਕਿ ਮੈਨੂੰ ਵਹਿੰਦਿਆਂ ਤੇ ਮੈਨੂੰ ਮਿਲਣ ਆ ਗਈ ਆ, ਨਹੀਂ ਤੇ ਕੌਣ ਕਿੱਥੇ ਰਸੋਈ 'ਚ ਖਲੋਤੀ ਨੂੰ ਯਾਦ ਕਰਦਾ ਹੈ।
ਲੈ ਭਾਬੀ।
ਚੱਲ ਮੈਂ ਚਾਹ ਥੋੜੀ ਵਧਾ ਲਾਂ, ਬਹਿ ਜਾ, ਵੱਡੇ ਦੀਦੀ ਆਏ ਹੋਏ ਨੇ।
ਦੀਦੀ ਵੀ ਆਏ ਆ?
ਹਾਂ, ਕਿੱਟੀ ਦੀਦੀ ਆਏ, ਜਾ ਬੈਠ ਮੈਂ ਆਨੀ ਆ।
ਠੀਕ, ਲੈ ਆਇਓ।
ਪਾਣੀ ਪੀਏਂਗੀ ਪਹਿਲਾਂ? ਠੀਕ ਹੈ। ਚੱਲ ਇਹਦੇ ਤੇ ਜਮਾ ਵੀ ਆਕੜ ਨਹੀਂ ਗੀ, ਮੈਨੂੰ ਲੱਗਾ ਸੀ ਇਹ ਵੀ ਖਰੇ ਅੰਦਰ ਨਿਕਲ ਜਾਏਗੀ ਸਿੱਧਾ ਹੀ ਮਾਂ ਕੋਲ।
ਉਹ ਉਹਨੂੰ ਕਹਿ ਲੈ।
ਪਹਿਲਾਂ ਮੈਨੂੰ ਵੇਖਿਆ ਤੇ ਮੈਨੂੰ ਮਿਲਣ ਆਈ ਹੈ। ਕਿੱਟੀ ਦੀਦੀ ਨੂੰ ਪਤਾ ਨਹੀਂ ਕਾਹਦਾ ਹੰਕਾਰ ਹੈਗਾ ਵਾ ਇੰਨਾ। ਦੱਸ, ਦੁਨੀਆ ਰੁੜਨ ਦਈ ਹੈ, ਕੁਝ ਨਹੀਂ ਬਚਣ ਦਿਆ ਕਿਸੇ ਦਾ, ਤੇ ਇਹਨਾਂ ਨੂੰ ਪੈਸੇ ਦਾ, ਗੱਡੀਆਂ ਦਾ, ਕਾਰਾਂ ਦਾ, ਸਮਾਨ ਦਾ, ਗਹਿਣੇ ਦਾ ਹੰਕਾਰ ਚੜਿਆ ਹੋਇਆ ਵਾ ਕਿ ਮੇਰੇ ਬੰਦੇ ਦਾ ਬੜਾ ਕਾਰੋਬਾਰ ਹੈ, ਮੈਂ ਬੜੇ ਉੱਚੇ ਖਾਨਦਾਨ 'ਚ ਵਿਆਹੀ ਹਾਂ। ਤੇ ਮੈਂ ਕੀ ਗੱਲ ਹੈ ਗਰੀਬ ਹੋਈ ਕਿਸੇ ਗੱਲੋਂ?
ਦੂਜਾ ਸੀਨ ਕਰ ਰਹੀ।
ਤੁਹਾਡੇ ਹੀ ਪੇਕੇ ਘਰ 'ਚ ਆਈ ਹਾਂ, ਜਿੱਦਾਂ ਦੇ ਘਰ 'ਚ ਤੁਸੀਂ ਵਿਆਹ ਕੇ ਗਏ ਹੋ ਮੈਂ ਉਸੇ ਘਰ ਦੇ ਵਿੱਚ ਵਿਆਹੀ ਆਈ ਹਾਂ।
ਮੇਰੀ ਜੋ ਵੀ ਹੈਸੀਅਤ, ਜੋ ਵੀ ਔਕਾਤ ਹੈ, ਤੁਹਾਡੇ ਨਾਲ ਹੀ ਤਾਂ ਜੁੜੀ ਹੋਈ ਹੈ। ਪਤਾ ਨਹੀਂ ਕਾਹਨੂੰ ਮੈਨੂੰ ਇੰਨਾ ਮਾੜਾ ਸਮਝਦੇ ਨੇ ਕਿ ਮੈਂ ਮਾੜੀ ਹਾਂ ਕਿਸੇ ਗੱਲੋਂ। ਸਾਰਾ ਘਰ ਤੁਹਾਡਾ ਸਾਂਭਿਆ ਹੋਇਆ ਵਾ, ਤੁਹਾਡਾ ਆਇਆ ਗਿਆ ਸਾਂਭਿਆ ਮੈਂ, ਪਰ ਪਤਾ ਨਹੀਂ ਕਿਉਂ ਕਿਸ ਗੱਲ ਦਾ ਹੰਕਾਰ ਨਾ ਨਾਨਾ ਕਰ ਲੈਂਦੀਆਂ ਜਦੋਂ ਉੱਚੇ ਘਰ ਵਿਆਹੀਆਂ ਜਾਂਦੀਆਂ ਨੇ।
ਕਰਾਉਂਗੀ ਕੰਮ।
ਚੱਜ ਨਾਲ ਮਿਲ ਕੇ ਵੀ ਨਹੀਂ ਗਈ, ਨਾ ਹੀ ਉੱਠ ਕੇ ਮਿਲੀ ਹੈ। ਤੇ ਇੱਕ ਸਿਮਰਤ ਹੈ, ਇਹਦਾ ਘਰ-ਬਾਰ ਦਾ ਕੰਮ ਕਾਰ ਵਿਚਾਰੇ ਦਾ ਸਹੀ ਹੈ, ਮਾੜੀ ਵੀ ਨਹੀਂ ਆਪਣੇ ਘਰੋਂ, ਪਰ ਜਰਾ ਹੀ ਨਾ ਹੰਕਾਰ ਨਹੀਂ ਇਹਦੇ ਚਿਹਰੇ ਤੇ ਹੈਗਾ। ਸੋਹਣੀ ਤਰ੍ਹਾਂ ਆਂਦੀ ਹੈ, ਸੋਹਣੀ ਤਰ੍ਹਾਂ ਮਿਲ ਕੇ ਹੱਸ ਖੇਡ ਕੇ ਚਲ ਜਾਂਦੀ ਹੈ। ਕਦੀ ਕਿਸੇ ਚੀਜ਼ ਦਾ ਘਮੰਡ ਵੀ ਨਹੀਂ ਵਿਚਾਰੀ ਕਰਦੀ। ਬੇਸ਼ੱਕ ਉੱਚੇ ਘਰ ਨਹੀਂ ਵਿਆਹੀ, ਪਰ ਫਿਰ ਵੀ ਬੰਦੇ ਦਾ ਘਮੰਡ ਨਜ਼ਰ ਆ ਜਾਂਦਾ ਹੈ। ਚੱਲ ਮੈਂ ਚਾਹ ਪਾਵਾਂ।
ਸਿਮਰਤ, ਤੂੰ ਤੇ ਪੁੱਤ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ, ਅਚਾਨਕ ਹੀ ਆ ਗਈ ਤੂੰ। ਘਰੇ ਸੁੱਖ ਸਾਂਦਿਆ ਸਭ?
ਸਭ ਵਧੀਆ ਵਾ, ਸਭ ਬਹੁਤ ਵਧੀਆ ਚੱਲਣ ਦਿਆ। ਮੈਂ ਨਾ ਇੱਧਰ ਬੁਟੀਕ ਵਾਲੀ ਵੱਲ ਆਈ ਸੀ ਤੇ ਮੈਂ ਕਿਹਾ ਕਿ ਚੱਲ ਸੂਟ ਤੇ ਉਧਰ ਦੇ ਕੇ ਜਾਣੇ ਆ, ਉਹਨੂੰ ਲੱਗ ਜਾਣਾ ਸੀ ਟਾਈਮ, ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਲੈ ਜਾਂਦੀ, ਨਾਲੇ ਮੰਮੀ ਨਾਲ ਹੋ ਜਾਂਦੀ।
ਨਹੀਂ, ਤੂੰ ਤੇ ਐਵੇਂ ਚੱਕਰ ਮਾਰਦੀ ਰਹਿਨੀ ਆ। ਆਹ ਤੁਹਾਡੇ ਲਾਗੇ ਜਿਹੜੀ ਬੁਟੀਕ ਆ, ਉਹ ਕਿਤੇ ਘੱਟ ਸੋਹਣੇ ਕੱਪੜੇ ਸੀਂਦੀ ਆ? ਕਿੱਡੇ ਸੋਹਣੇ ਕੱਪੜੇ ਸੀਂਦੀ ਆ ਉਹ, ਫਿਟਿੰਗ ਵੀ ਤੇਰੀ ਬੜੀ ਵਧੀਆ ਹੁੰਦੀ ਆ। ਤੂੰ ਤੇ ਐਵੇਂ ਇੱਧਰ ਨੂੰ ਭੱਜੀ ਆਉਣੀ।
ਮੰਮੀ,
ਮੰਮੀ, ਹੁਣ ਸ਼ੁਰੂ ਤੋਂ ਤੇ ਮੈਥੋਂ ਸੂਟ ਸਵਾਉਂਦੀ ਆ ਤੇ ਮੈਨੂੰ ਨਾ ਇੱਥੋਂ ਦੀ ਸੂਟਾਂ ਦੀ ਫਿਟਿੰਗ ਵਧੀਆ ਲੱਗਦੀ। ਉਹ ਤੁਹਾਨੂੰ ਪਤਾ ਵਾ, ਨਿੱਕੀ ਨਿੱਕੀ ਚੀਜ਼ ਉਹਨਾਂ ਨੂੰ ਸਮਝਾਉਣੀ ਪੈਂਦੀ, ਆਹ ਕਰਦੇ, ਆਹ ਕਰਦੇ, ਇਹਨੂੰ ਸਾਰਾ ਕੁਝ ਪਹਿਲਾਂ ਪਤਾ ਹੁੰਦਾ ਵਾ, ਇਸੇ ਕਰਕੇ ਮੈਂ ਇੱਥੇ ਆ ਜਾਂਦੀ ਆ।
ਮੇਰੀ ਗੱਲ ਸੁਣਿਓ ਮੰਮੀ, ਧੀ ਆਪਣੇ ਘਰ 'ਚ ਹੀ ਆਈ ਹੈ, ਇਹਦੇ 'ਚ ਕਿਹੜੀ ਗੱਲ ਹੈ? ਨਾਲ ਦੋਨੋਂ ਭੈਣਾਂ ਮਿਲ ਕੇ ਚੱਲੀਆਂ ਨੇ, ਦੀਦੀ ਵੀ ਤੇ ਆਏ ਨੇ, ਉਹਨਾਂ ਨੂੰ ਤੇ ਇਹ ਗੱਲ ਕਹੀ ਨਹੀਂ ਗੀ ਕਿ ਉਹ ਇੱਧਰ ਕਿੱਧਰ ਆ ਗਏ ਨੇ ਇਸ ਵੇਲੇ।
ਦੀਦੀ ਆਉਂਦੀ ਕਦੀ ਕਦੀ, ਨਾਲੇ ਨਾ ਕਿਸੇ ਦੇ ਮੂੰਹ ਤੇ ਇਦਾਂ ਨਹੀਂ ਕਹੀਦਾ, ਲੱਗੀ ਸਮਝ? ਕੋਈ ਗੱਲ ਕਰਨ ਦੀ ਅਕਲ ਸਿੱਖ ਲਾ।
ਨਾਲੇ ਭਾਬੀ ਮੇਰੀ ਗੱਲ ਸੁਣੋ, ਸਿਮਰਤ ਤੂੰ ਵੀ ਵੇਖ, ਤੂੰ ਇੰਨਾ ਚੱਕਰ ਲਾਉਣੀ ਐ, ਇੱਕ ਤੂੰ ਆਨੀ ਆਟੋ 'ਚ ਆ, ਤੇਰਾ ਕਿਰਾਇਆ ਵੀ ਇੰਨਾ ਲੱਗ ਜਾਂਦਾ ਵਾ, ਤੇ ਵੇਖ ਜਿੱਥੇ ਹੁਣ ਰਹੀ ਹੈ ਨਾ, ਉੱਥੋਂ ਦੀ ਆਦਤ ਪਾ ਲੈਣੀ ਚਾਹੀਦੀ ਹੈ। ਉੱਥੇ ਲਾਗੇ ਵੀ ਤਾਂ ਬੁਟੀਕਾਂ ਹੈਗੀਆਂ ਹੀ ਆ, ਤੂੰ ਉੱਥੇ ਕਿਉਂ ਨਹੀਂ ਆਪਣੀ ਫਿਟਿੰਗ ਸੈੱਟ ਕਰਾਉਂਦੀ?
ਦੀਦੀ, ਕਿਉਂ ਕਹਿੰਦੇ ਆਪਣੀ ਭੈਣ ਨੂੰ ਤੁਸੀਂ ਏਦਾਂ? ਫਿਰ ਕੀ ਹੋਇਆ, ਇਹ ਬੁਟੀਕ ਵਾਲੀ ਦੀ ਸਵਾਈ ਜ਼ਿਆਦਾ ਨਾ, ਪਰ ਉਹਦੀ ਫਿਟਿੰਗ ਇਹਨੂੰ ਸ਼ੁਰੂ ਤੋਂ ਗਈ ਹੈ, ਜਦੋਂ ਦੀ ਵਿਆਹੀ ਹੈ ਕੀ ਕੁਵਾਰੀ ਕੀ, ਉਹਦੀ ਕਿਤੋਂ ਸੂਟ ਸਵਾਉਂਦੀ ਰਹੀ। ਲੋਕਲ ਹੈਗੀ ਹੈ ਤਾਂ ਹੀ ਤੇ ਇੱਥੋਂ ਸਵਾ ਲੈਂਦੀ, ਜੇ ਕਿਤੇ ਸ਼ਹਿਰੋਂ ਬਾਹਰ ਹੁੰਦੀ ਫੇਰ ਤੇ ਬੰਦੇ ਨੂੰ ਰੱਬੇ ਸਵਾਬੇ ਕੋਈ ਨਾ ਕੋਈ ਹੀਲਾ ਵਸੀਲਾ ਕਰਨਾ ਹੀ ਪੈਂਦਾ ਵਾ।
ਭਾਬੀ, ਮੈਂ ਵੀ ਇਹਦਾ ਭਲਾ ਹੀ ਸੋਚਣ ਡਈ ਆ, ਮੰਨਿਆ ਮੇਰੀ ਭੈਣ ਆ, ਪਰ ਇਹ ਵਾ ਨਾ ਵੇਖੋ, ਹੱਥ ਵੀ ਤੇ ਇਹਦਾ ਹੀ ਤੰਗ ਆ ਨਾ ਜ਼ਿਆਦਾ, ਜਿੰਨਾ ਘੱਟ ਖਰਚਾ ਕਰੂਗੀ ਉਹ ਇਹਦੇ ਵਾਸਤੇ ਹੀ ਚੰਗਾ ਹੈ।
ਨਹੀਂ ਨਹੀਂ ਦੀਦੀ, ਤੁਹਾਨੂੰ ਇੰਨੀ ਗੱਲ ਨਹੀਂ ਕਹਿਣੀ ਚਾਹੀਦੀ, ਇਹਦੇ 'ਚ ਕਿਹੜੀ ਗੱਲ ਹੈ? ਹਰ ਇਨਸਾਨ ਆਪਣੇ ਕਰਮ ਲਿਖਵਾ ਕੇ ਆਉਂਦਾ ਵੈ। ਭਾਜੀ ਹੁਣੀ ਉਹਨੂੰ ਦਿੰਦੇ ਨੇ ਤੇ ਉਹ ਖਰਚਾ ਕਰ ਲੈਂਦੀ ਹੈ, ਨਾਲ ਕਿੰਨਾ ਕੁ ਕਿਤੇ ਖਰਚਾ ਹੋ ਜਾਂਦਾ ਵਾ, 500 ਹਜ਼ਾਰ ਨਾਲ ਕੀ ਫਰਕ ਪੈਣਾ ਵਾ?
ਨਹੀਂ, ਉਹਨੇ ਕਿੱਥੋਂ ਸਮਝਣਾ ਵਾ? ਉਹ ਤੇ ਆਪ ਚੌਥੇ ਦਿਨ ਪੇਕਿਆਂ ਨੂੰ ਤੁਰੀ ਰਹਿੰਦੀ ਆ, ਉਹਨੂੰ ਵੀ ਕਹੂਗੀ ਵੀ ਗੇੜਾ ਮਾਰਿਆ ਕਰ। ਸਮਝਦਾ ਉਹ ਬੰਦਾ ਜਿਹੜਾ ਆਪ ਸਿਆਣਾ ਹੋਵੇ।
ਵੇਖੋ ਮੰਮੀ, ਹੁਣ ਜੀਜੇ ਦੇ ਵੀ ਤਾਂ ਤੈਨੂੰ ਪਤਾ ਓਨੀ ਕੁ ਕਮਾਈ ਹੈ, ਤੇ ਜੇ ਇੰਨੀਆਂ ਇੰਨੀਆਂ ਸਵਾਈਆਂ ਦੇਂਗੀ ਤੇ ਉਹ ਵਿਚਾਰਾ ਕਿੱਥੋਂ ਪੂਰੀਆਂ ਕਰੂਗਾ?
ਮੇਰੇ ਜੋਗਾ ਨਾ ਕਮਾ ਹੀ ਲੈਂਦੇ ਆ, ਨਾ ਹੀ ਉਹਨਾਂ ਨੇ ਮੈਨੂੰ ਕੱਪੜੇ ਲੀੜੇ ਤੋਂ ਕਦੀ ਕਿਹਾ ਤੇ ਨਾ ਹੀ ਖਾਣ ਪੀਣ ਤੋਂ।
ਇੰਨਾ ਕੁ ਕਮਾਉਂਦੇ ਆ ਕਿ ਮੇਰੇ ਖਰਚੇ ਚੁੱਕ ਸਕਣ।
ਚੱਲ ਭੈਣ, ਮੈਂ ਤੈਨੂੰ ਕੀ ਕਹਿਣਾ, ਕਹੇਂਗੀ ਕਿ ਮੈਨੂੰ ਵੱਡੀ ਭੈਣ ਰੋਕਦੀ ਆ।
ਨਹੀਂ, ਅੱਜ ਕੱਲ ਕਿਹੜੀ ਵਾਹ ਆ ਕਿਸੇ ਨੂੰ ਕੁਝ ਕਹਿਣ ਦੀ ਹੈਗੀ, ਤੇ ਭਾਵੇਂ ਮੇਰੀ ਧੀ ਆ, ਗੁੱਸਾ ਕਰਦੀ ਆ, ਤਾਂ ਹੀ ਤੈਨੂੰ ਮੈਂ ਕੁਛ ਆਂਦੀ ਨਹੀਂ। ਤੇ ਕੁਝ ਰਹੀ ਇਹਦੀ ਸਪੋਰਟ, ਇਹਨੇ ਤੇ ਕਦੀ ਚੱਜ ਦੀ ਮੱਤ ਕਿਸੇ ਨੂੰ ਦੇਣੀ ਨਾ ਹੋਈ।
ਦੱਸੋ ਮੰਮੀ, ਮੈਂ ਕੀ ਮਾੜਾ ਕਹਿੰਨੀ ਆ? ਹੈ ਘਰ ਦੀ ਧੀ ਹੈ, ਆਂਦੇ ਜਾਂਦੇ ਮੈਂ ਵੀ ਉਹਦੇ ਹੱਥ ਤੇ ਦੇ ਦੇਣੀ ਆ ਕੁਝ ਨਾ ਕੁਝ। ਦੱਸੋ, ਉਹਦਾ ਭਰਾ ਭੇਜਦਾ ਹੈ, ਮੈਂ ਦੇ ਦੇਣੀ ਆ। ਧੀਆਂ ਭੈਣਾਂ ਨੂੰ ਦਿੱਤਿਆ ਕੋਈ ਥੁੜਦਾ ਨਹੀਂ ਗਾ ਮੰਮੀ। ਦੀਦੀ ਨੂੰ ਦਿੱਤਿਆ ਤੇ ਗੱਲ ਹੋਰ ਆਂਦੀ ਹੈ ਕਿ ਮਹਾਰਾਜ ਨੇ ਉਹਦਾ ਘਰ ਰੱਜ ਰੱਜ ਭਰਿਆ ਹੈ ਨੱਕੋ ਨੱਕ। ਚੱਲ ਉਹਨੂੰ ਲੋੜ ਹੁੰਦੀ ਹੈ, ਜਦੋਂ ਵਿਆਹੀ ਸੀ ਸੌਖੇ ਘਰ ਵਿਆਹੀ ਸੀ, ਅਸੀਂ ਤਾਂ ਮਾੜਾ ਘਰ ਵੇਖ ਕੇ ਵਿਆਹੀ ਨਹੀਂ।
ਨਹੀਂ, ਮੇਰੀ ਗੱਲ ਸੁਣ, ਅਸੀਂ ਨਾ ਕਿਸੇ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਸਕਦੇ, ਠੀਕ ਆ? ਜੇ ਗਰੀਬ ਆ ਨਾ ਤਾਂ ਉਹਦੇ ਘਰ ਵਾਲੇ ਨੂੰ ਪਤਾ ਹੋਊਗਾ ਵੀ ਅਮੀਰ ਕਿੱਦਾਂ ਹੋਣਾ ਵਾ ਤੇ ਕੀ ਕੁਝ ਘਰ ਦੀਆਂ ਜ਼ਰੂਰਤਾਂ ਤੇ ਕੀ ਕੁਝ ਲਿਆਉਣਾ ਵਾ। ਲੱਗੀ ਸਮਝ ਤੈਨੂੰ?
ਮੰਮੀ ਇੱਕ ਮਿੰਟ, ਸ਼ੁਰੂ ਤੋਂ ਨਹੀਂ ਏਦਾਂ ਦੀ ਹੈਗੀ ਸੀ। ਕੰਮਕਾਰ ਵਿੱਚ ਵਾਧਾ ਘਾਟਾ ਹਰ ਇਨਸਾਨ ਦੇ ਹੁੰਦਾ ਵੈ। ਹੁਣ ਅੱਜ ਉਹਨਾਂ ਦੀਆਂ ਦੁਕਾਨਾਂ ਚਾਰ ਵੱਧ ਪੈ ਗਈਆਂ ਨੇ ਤਾਂ ਉਹਦੇ ਕੰਮਕਾਰ 'ਚ ਘਾਟਾ ਪੈ ਗਿਆ ਵੈ, ਕੀ ਦੋਸ਼ ਹੈਗਾ ਵੈ? ਧੀਆਂ ਤੇ ਤੁਸੀਂ ਦੋਨੋਂ ਇੱਕੋ ਘਰ 'ਚ ਵਿਆਹੀਆਂ ਸੀ ਨਾ, ਚੰਗਾ ਘਰ ਵੇਖ ਕੇ।
ਤੇ ਇਹੋ ਤੇ ਮੈਂ ਨਹੀਂ ਵੀ ਅਸੀਂ ਮਾੜੇ ਘਰ ਥੋੜਾ ਘੱਲੀਆਂ, ਅਸੀਂ ਤੇ ਦੋਵੇਂ ਚੰਗੇ ਘਰ ਹੀ ਘੱਲੀਆਂ।
ਤੇ ਫਿਰ ਤੇ ਅਸੀਂ ਨਹੀਂ ਉਹਦਾ ਮੰਮੀ ਸੋਚਾਂਗੇ ਤੇ ਕੌਣ ਸੋਚੇਗਾ?
ਹੁਣ ਇਹਨਾਂ ਦੀ ਕਿਸਮਤ ਆ।
ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ, ਇੱਕ ਮਾਂ ਹੋ ਕੇ ਧੀਆਂ 'ਚ ਫਰਕ ਕਰਨ ਦੇ ਹੋ ਹੈ? ਇੱਕੋ ਕੁੱਖ 'ਚ ਦੋਨੋਂ ਧੀਆਂ ਤੁਹਾਡੀਆਂ ਆਈਆਂ ਨੇ ਤੇ ਤੁਹਾਨੂੰ ਕੀ ਹੋ ਗਿਆ ਜੇ? ਇੰਨਾ ਵਿਤਕਰਾ ਕਰਦੇ ਗਿਆ ਅਮੀਰੀ ਗਰੀਬੀ ਵਿੱਚ? ਮਾਂ ਹੋ ਕੇ ਤਾਂ ਨਾ ਏਦਾਂ ਕਰੋ, ਮੈਂ ਭਰਜਾਈ ਹੋ ਕੇ ਕਰਾਂ ਤਾਂ ਮੈਂ ਮੰਨਾਂ। ਤੇ ਦੀਦੀ ਤੁਸੀਂ ਵੀ ਪੈਸੇ ਦਾ ਇੰਨਾ ਮਾਨ ਨਹੀਂ ਕਰਨਾ ਚਾਹੀਦਾ। ਮੈਂ ਤੁਹਾਡੇ ਪੇਕੇ ਘਰ ਚ ਆਈ ਆ ਨਾ, ਇੱਥੇ ਵੀ ਜੋ ਵੀ ਹੈ ਨਾ ਮਾਨ ਤਾਨ ਤੁਹਾਡੇ ਨਾਲ ਹੀ ਮੇਰਾ ਜੁੜਿਆ ਹੋਇਆ ਵੈ। ਮੈਂ ਕੋਈ ਮਾੜੀ ਨਹੀਂ ਤੁਹਾਡੇ ਤੋਂ, ਐਸੇ ਘਰ ਚ ਤੁਸੀਂ ਗਾਂਹ ਗਏ ਹੋ। ਇਹ ਤੇ ਕਿਸਮਤ ਦੀ ਗੱਲ ਹੈ। ਮੈਨੂੰ ਧੇਲੇ ਦਾ ਮਾਨ ਨਹੀਂ ਜੇ ਕਿ ਤੁਹਾਡਾ ਭਰਾ ਬਾਹਰ ਹੈ, ਚੰਗੀ ਕਮਾਈ ਕਰਦਾ ਹੈ, ਪਰ ਮੈਂ ਜਰਾ ਹੀ ਨਾ ਵੀ ਨਹੀਂ ਕਦੀ ਸੋਚਦੀ, ਸਾਰਾ ਕੁਝ ਮੰਮੀ ਦੀ ਤਲੀ 'ਚ ਧਰ ਦੀਦਾ ਹੈ। ਨਾ ਹੀ ਮੰਮੀ ਕੋਲ ਬਹੁਤਾ ਮੰਗੀਦਾ ਹੈ, ਕਿਉਂਕਿ ਦੇਣ ਲੱਗੇ ਮੰਮੀ ਸਾਨੂੰ ਸੁਣਾ ਦਿੰਦੇ ਨੇ, ਉਹਨੂੰ ਦੇਣ ਲੱਗੇ ਸੁਣਾ ਦਿੰਦੇ ਨੇ। ਪਰ ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ, ਤੁਹਾਨੂੰ ਦੇਣ ਲੱਗੇ ਇੱਕ ਵਾਰੀ ਵੀ ਨਹੀਂ ਸੋਚਦੇ ਕਿ ਖਰੇ ਤੁਸੀਂ ਇੱਕ ਅੱਧਾ ਗਿਫਟ ਕੋਈ ਦੇ ਦਿੰਦੇ ਹੋ। ਏਦਾਂ ਦਾ ਵਿਤਕਰਾ ਕੌਣ ਕਰਦੀਆਂ? ਮਾਵਾਂ ਕਦੀ ਵੀ ਨਹੀਂ ਕਰਦੀਆਂ। ਕੀ ਹੋ ਗਿਆ ਅੱਜ ਕੱਲ ਤੁਹਾਨੂੰ?
ਨਹੀਂ, ਮੇਰੀ ਗੱਲ ਸੁਣ, ਉਹ ਤੇ ਚੀਜ਼ਾਂ ਬਥੇਰੀਆਂ ਲੈ ਜਾਂਦੀ ਆ, ਮੰਗ ਕੇ ਵੀ ਲੈ ਜਾਂਦੀ ਆ। ਇਹ ਵਿਚਾਰੀ ਨੇ ਕਦੀ ਕੁਝ ਮੰਗਿਆ ਨਹੀਂ, ਇਹਨੂੰ ਆਪੇ ਦੇਣ ਨੂੰ ਜੀ ਕਰਦਾ।
ਸੁਣਿਓ ਮੰਮੀ, ਆ ਪਿੱਛੇ ਕੇ ਦੀਦੀ ਦੇ ਘਰ ਪਾਠ ਸੀ ਤੇ ਮੈਂ ਗਈ ਸੀ ਨਾ, ਜਿੰਨਾ ਤੁਸੀਂ ਸਮਾਨ ਦਿੱਤਾ ਨਾ ਦੀਦੀ ਨੂੰ, ਕੋਈ ਸੂਟ, ਕੋਈ ਪਰਸ, ਇੱਕ ਬੈਗ ਦਿੱਤਾ, ਕੰਬਲ ਦਿੱਤਾ, ਸਾਰਾ ਇੱਕ ਨੁੱਕਰੇ ਪਿਆ। ਦੀਦੀ ਤਾਂ ਵਰਤਦੇ ਵੀ ਨਹੀਂ। ਦੀਦੀ ਉਹ ਚੀਜ਼ਾਂ ਨੂੰ ਪਤਾ ਕੀ ਕਰਦੇ ਨੇ, ਦੱਸਾਂ ਮੈਂ? ਇਹਨਾਂ ਦੀ ਮੇਡ ਨੇ ਦੱਸਿਆ, ਜਦੋਂ ਕੋਈ ਦਿਨ ਤਿਉਹਾਰ ਕੋਈ ਆਂਦਾ ਨਾ ਤੇ ਤੁਹਾਡੀਆਂ ਉਹ ਦਿੱਤੀਆਂ ਚੀਜ਼ਾਂ ਗਾਂਹ ਦੇ ਦਿੰਦੇ ਨੇ। ਉਹ ਕਹਿੰਦੇ ਅਸੀਂ ਇਹੋ ਜਿਹੀਆਂ ਨਾ ਲੋ ਮਾਰਕੀਟ ਚੀਜ਼ਾਂ ਵਰਤਦੇ ਨਹੀਂ ਆ, ਐਕਸਪੈਂਸਿਵ ਚੀਜ਼ਾਂ ਵਰਤਦੇ ਨੇ। ਤੇ ਜਿਸ ਧੀ ਨੂੰ ਅੱਜ ਦੇ ਟਾਈਮ ਤੇ ਤੁਹਾਡੀ ਸਭ ਤੋਂ ਜ਼ਿਆਦਾ ਲੋੜ ਹੈ, ਸਾਡੀ ਲੋੜ ਹੈ, ਤੁਸੀਂ ਉਹਦੇ ਵੱਲ ਤੱਕਦੇ ਵੀ ਨਹੀਂ। ਉਹਨੂੰ ਕਹਿੰਦੇ ਪਏ ਹੋ ਕਿ ਕੰਪਰੋਮਾਈਜ਼ ਕਰ ਆਪਣੀ ਲਾਈਫ ਨਾਲ। ਕਰੇ ਕੰਪਰੋਮਾਈਜ਼, ਪਰ ਤਾਂ ਕਰੇ ਨਾ ਜੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਅਸੀਂ ਨਹੀਂ ਆਪਣੇ ਧੀ ਪੁੱਤ ਨੂੰ ਪੁੱਛਾਂਗੇ ਤਾਂ ਮੰਮੀ ਕੌਣ ਬਾਹਰੋਂ ਪੁੱਛੇਗਾ? ਤੇ ਜਿਨ੍ਹਾਂ ਦੀਆਂ ਧੀਆਂ ਨੂੰ ਪੇਕੇ ਨਹੀਂ ਨਾ ਪੁੱਛਦੇ, ਉਹਨਾਂ ਦੇ ਸਹੁਰੇ ਵੀ ਨਹੀਂ ਜੇ ਪੁੱਛਦੇ ਹੁੰਦੇ, ਕਿ ਪਤਾ ਨਾ ਉਹਦਾ ਵਾਰੀ ਵਾਸ ਕੋਈ ਨਹੀਂ ਗਾ ਪੁੱਛਣ ਵਾਲਾ। ਬੰਦੇ ਨੇ ਤਾਂ ਸਾਰੀ ਉਮਰ ਪੁੱਛਣਾ ਆ। ਪਿੱਛੇ ਸਵੇਰ ਦਾ ਜਿਹੜਾ ਸਮਾਨ ਬਣਾ ਬਣਾ ਕੇ ਜੋੜ ਜੋੜ ਕੇ ਲੁਕਾਇਆ ਜੇ ਨਾ, ਬਸ ਕਰੋ ਮੰਮੀ, ਮੈਨੂੰ ਸਾਰਾ ਪਤਾ ਹੈ।
ਮੈਂ ਘਰ ਕੰਮ ਕਰਦੀ ਆ, ਹਰ ਇੱਕ ਇੱਕ ਚੀਜ਼ ਆਪਣੇ ਹੱਥੀਂ ਸਾਂਭਦੀ ਆ, ਮੇਰੀਆਂ ਵੀ ਬਦਖੂਈਆਂ ਕਰਦੇ ਹੋ। ਨਰਕ ਪਏ ਘਰ ਨੂੰ ਮੈਂ ਸਵਰਗ ਬਣਾਤਾ, ਸ਼ੀਸ਼ੇ ਦੀ ਤਰ੍ਹਾਂ ਲਿਸ਼ਕਦਾ ਹੈ। ਕੰਮ ਵਾਲੀਆਂ ਦੇ ਨੋਟ ਬਚਾਏ। ਤੁਸੀਂ ਤੇ ਕਦੀ ਇਹ ਨਹੀਂ ਕਿਹਾ ਕਿ ਅੰਜੂ, ਤੈਨੂੰ ਕੋਈ ਲੋੜ ਹੈ ਤਾਂ ਲੈ ਲੈ ਲਾ। ਕਰਤਾ ਧਰਤਾ ਤੁਹਾਨੂੰ ਘਰ ਦੇ ਬਣਾਇਆ। ਕਹਿੰਦੇ ਜਿਹੜੇ ਵੱਡੇ ਆ ਨਾ, ਸੋਨੇ ਦਾ ਤਾਲਾ ਹੁੰਦੇ ਨੇ, ਇਹ ਸੋਨੇ ਦੀ ਲਾਠੀ ਹੁੰਦੀ ਘਰ 'ਚ। ਤੇ ਮੈਨੂੰ ਹਮੇਸ਼ਾ ਤੁਹਾਡੀ ਲੋੜ 'ਚ। ਤੁਸੀਂ ਡਾਂਟੋ, ਗੁੱਸੇ 'ਚ ਬੋਲੋ, ਤੁਹਾਡਾ ਸਭ ਕੁਝ ਕਬੂਲ ਹੈ, ਪਰ ਮੰਮੀ, ਵਿਤਕਰਾ ਨਾ ਕਰਿਆ ਕਰੋ ਆਪਣੀਆਂ ਧੀਆਂ ਦੇ ਵਿੱਚ।
ਭਾਬੀ, ਕੋਈ ਗੱਲ ਨਹੀਂ, ਤੁਸੀਂ ਕਿਉਂ ਦੇ ਜੇ ਮੰਮੀ ਨਾਲ ਲੜਨਾ? ਜੋ ਵੀ ਆ ਠੀਕ ਆ, ਮੈਂ ਆਪਣੇ ਘਰੇ ਬਹੁਤ ਖੁਸ਼ ਆ। ਮੈਂ ਤਾਂ ਬਸ ਲੰਘਦੀ ਹੁੰਦੀ ਇਸ ਕਰਕੇ ਹੋ ਜਾਂਦੀ ਆ ਕਿ ਚੱਲ ਮੇਰਾ ਘਰੇ ਦਿਲ ਨਹੀਂ ਲੱਗਦਾ। ਉਹ ਵੀ ਕੰਮ ਕਰਦੇ, ਤੁਹਾਨੂੰ ਪਤਾ ਵਾ, ਰਾਤ ਦਿਨ ਸ਼ਿਫਟਾਂ ਲਾਉਂਦੇ ਰਹਿੰਦੇ ਆ ਕਿ ਚੱਲ ਇੱਧਰੋਂ ਵੀ ਬਾਜੇ, ਉੱਧਰੋਂ ਵੀ ਬਾਜੇ। ਮੈਂ ਤੇ ਇਸ ਕਰਕੇ ਆ ਜਾਂਦੀ ਆ। ਬਾਕੀ ਮੰਮੀ, ਮੈਂ ਤੁਹਾਨੂੰ ਕਦੀ ਨਹੀਂ ਕਿਹਾ ਕਿ ਤੁਸੀਂ ਮੈਨੂੰ ਆਹ ਚੀਜ਼ ਦਿਓ ਜਾਂ ਮੈਨੂੰ ਆਹ ਚੀਜ਼ ਦਿਓ। ਮੈਂ ਤੇ ਜਿੰਨੇ ਚ ਮੈਂ ਉਹ 'ਚ ਵੀ ਖੁਸ਼ ਹੁੰਦੀ। ਸਗੋਂ ਜਦੋਂ ਤੁਸੀਂ ਮੈਨੂੰ ਕੋਈ ਚੀਜ਼ ਦੇ ਵੀ ਦਿੰਦੇ ਜੇ ਨਾ, ਖੁਸ਼ੀ ਦੇ ਆਏ ਵੀ, ਮੈਂ ਉਹ ਵੀ ਕਹਿ ਦਿੰਦੀ, ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਰੱਖੋ। ਮੇਰੇ ਤੋਂ ਹੈਗੀ ਆ।
ਸਿਮਰਤ ਭੈਣ, ਤੇਰਾ ਪਤਾ ਮੈਨੂੰ ਨਾ, ਤੂੰ ਕੁਆਰੇ ਹੁੰਦੇ ਕਦੀ ਕੁਝ ਮੰਗਿਆ ਸੀ, ਨਾ ਵਿਆਹ ਤੋਂ ਬਾਅਦ ਮੰਗਦੀ ਐ। ਤੇ ਤੈਨੂੰ ਇੱਕ ਇੱਕ ਚੀਜ਼ ਜਿਹੜੀ ਦਿੱਤੀ ਹੈ ਨਾ, ਤੂੰ ਇੰਨੀ ਸੋਹਣੀ ਤਰ੍ਹਾਂ ਘਰ ਵਿੱਚ ਵਰਤਦੀ ਆ ਤੇ ਸਿਫਤਾਂ 'ਚ ਰੱਖਦੀ ਆ, ਆਪਣੀ ਸੱਸ ਕੋ ਵੀ ਕਹਾਨੀ ਆ ਕਿ ਮੇਰੇ ਪੇਕਿਆਂ ਨੇ ਦਿੱਤੀ ਹੈ।
ਭਾਬੀ। ਮੰਮੀ, ਤੁਸੀਂ ਨਾਲੇ ਮੈਨੂੰ ਕਿੰਨਾ ਕੁ ਦੇ ਦਿੰਦੇ ਜੇ, ਜਿਹੜਾ ਮੈਨੂੰ ਇੱਥੇ ਸੁਣਾਈ ਜਾਂਦੇ ਜੇ ਬਿਠਾ ਕੇ ਤੁਸੀਂ ਦਿੰਦੇ ਦਿੰਦੇ, ਕਿੰਨਾ ਕੁ ਦਿੱਤਾ ਤੁਸੀਂ ਮੈਨੂੰ?
ਲੋ, ਸੁਣ ਲੋ, ਮੇਰੇ ਖਿਆਲ ਕਿਸੇ ਨੂੰ ਨਹੀਂ ਇੰਨਾ ਦਿੱਤਾ ਹੋਣਾ।
ਪੁੱਤ, ਚੱਲ ਉਹ ਜੋ ਕਹਿਣ ਡਈ ਆ ਮੈਂ ਸੁਣਨ ਡਈ ਆ, ਉਹ ਜੋ ਬੋਲੀ ਆ ਮੈਂ ਉਹ ਵੀ ਸੁਣਨ ਡਈ ਆ, ਪਰ ਤੂੰ ਜੋ ਬੋਲੀ ਆ ਨਾ, ਇਹ ਮੈਨੂੰ ਹਜਮ ਨਹੀਂ ਹੋਣ ਡਿਆ। ਤੂੰ ਕੀ ਕਹਿੰਨੀ ਮੈਂ ਤੈਨੂੰ ਦਿੱਤਾ ਕੀ ਆ? ਨਹੀਂ, ਅੱਜ ਤੱਕ ਸਾਰਾ ਕੁਝ ਦਿੱਤਾ ਹੀ ਮੈਂ ਤੈਨੂੰ ਆ। ਤੇ ਨਾਲੇ ਉਹ ਕੀ ਆਖਣ ਡਈ ਆ ਕਿ ਤੂੰ ਮੇਰਾ ਦਿੱਤਾ ਗਾਂਹ ਕੰਮ ਵਾਲੀਆਂ ਨੂੰ ਦੇ ਦਿੰਨੀ। ਨਹੀਂ, ਮੈਨੂੰ ਪੁੱਛ ਕੇ ਵੇਖ, ਮੈਂ ਔਖੀ ਹੋ ਕੇ 100-100 ਰੁਪਈਆ ਵਾੜ ਵਾੜ ਕੇ, ਜੋੜ ਜੋੜ ਕੇ ਤੇ ਤੇਰੇ ਲਈ ਚੀਜ਼ਾਂ ਇਕੱਠੀਆਂ ਕਰਦੀ ਆ। ਤੇ ਉਹ ਸਹੀ ਕਹਿਣ ਡਈ ਆ, ਲੋੜ ਉਹਨੂੰ ਆ ਹਰ ਚੀਜ਼ ਦੀ, ਪਰ ਮੈਂ ਉਹਨੂੰ ਤਾਂ ਨਹੀਂ ਦਿੰਦੀ ਵੀ ਇਹ ਆਪਣੀ ਭਰਜਾਈ ਨਾਲ ਬੜਾ ਪਿਆਰ ਕਰਦੀ ਆ ਤੇ ਉਹ ਮੇਰੇ ਕੋਲ ਜਰਿਆ ਨਹੀਂ ਜਾਂਦਾ। ਤੇ ਤੂੰ ਮੇਰੇ ਨਾਲ ਪਿਆਰ ਕਰਦੀ ਆ ਤੇ ਮੈਂ ਹਰ ਚੀਜ਼ ਜੋੜ ਜੋੜ ਕੇ ਤੇਰੇ ਵਾਸਤੇ ਚੀਜ਼ਾਂ ਬਣਾਈਆਂ। ਹੁਣ ਵੀ ਮੈਂ ਲਿਫਾਫਾ ਤੇਰੇ ਲਈ ਭਰਿਆ, ਉਹਦੇ ਲਈ ਮੈਂ ਇੱਕ ਚੀਜ਼ ਨਹੀਂ ਰੱਖੀ, ਤੇ ਤੂੰ ਮੇਰੇ ਸਿਰ ਸਵਾਹ ਪਾ ਕੇ ਆਨੀ ਆ ਵੀ ਤੂੰ ਦੇਨੀ ਕੀ ਮੈਨੂੰ?
ਮੰਮੀ, ਜਿਹੜੇ ਘਰ 'ਚ ਤੁਸੀਂ ਮੈਨੂੰ ਵਿਆਹਿਆ ਨਾ, ਉੱਥੇ ਸਟੈਂਡਰਡ ਦੀਆਂ ਚੀਜ਼ਾਂ ਵਰਤਦੇ ਆ। ਹਾਂ, ਉਹ ਗੱਲ ਵੱਖਰੀ ਆ ਕਿ ਮੈਂ ਤੁਹਾਡੀਆਂ ਦਿੱਤੀਆਂ ਚੀਜ਼ਾਂ ਵਰਤਦੀ ਨਹੀਂ, ਪਰ ਮੈਂ ਤੁਹਾਨੂੰ ਪਿਆਰ ਬਹੁਤ ਕਰਦੀ ਆ, ਤੁਹਾਡਾ ਮਾਣ ਕਰਦੀ, ਮੈਂ ਸਾਰੀਆਂ ਚੀਜ਼ਾਂ ਲੈ ਜੰਨੀ ਆ।
ਤੂੰ ਮੈਨੂੰ ਖੇ ਪਿਆਰ ਕਰਦੀ ਆ? ਜਦੋਂ ਇੱਥੋਂ ਚੀਜ਼ਾਂ ਇਕੱਠੀਆਂ ਕਰਕੇ ਲੈ ਜੰਨੀ ਆ ਤੇ ਤੂੰ ਮੈਨੂੰ ਇੱਥੇ ਹੀ ਕਹਿ ਵੀ ਮੰਮੀ, ਮੈਂ ਇਹ ਵਰਤਣੀਆਂ ਨਹੀਂ, ਮੈਂ ਅੱਗਾ ਕੰਮ ਵਾਲੀ ਨੂੰ ਦੇਣੀਆਂ ਵਾ, ਤੇ ਤੂੰ ਮੈਨੂੰ ਇੱਥੇ ਹੀ ਵਾਪਸ ਦੇ ਦੇ। ਕਮ ਸੋ ਕਮ ਉਹ ਕੁੜੀ ਦੇ ਕੰਮ ਤੇ ਆ ਜਾਣ, ਮੇਰੀ ਨੂੰਹ ਦੇ ਕੰਮ ਤੇ ਆ ਜਾਣ। ਤੈਨੂੰ ਦਿੱਤੀਆਂ ਤਾਂ ਸਾਰੀਆਂ ਖੂਹ 'ਚ ਪੈ ਗਈਆਂ ਤੇ ਹਜੇ ਤੂੰ ਮੇਰੇ ਨਾਲ ਪਿਆਰ ਕਰਦੀ ਆ।
ਦੀਦੀ, ਕਾਹਦਾ ਤੁਹਾਡੇ ਸਹੁਰੇ ਤੁਹਾਡੇ ਨਾਲ ਪਿਆਰ ਕਰਦੇ, ਕਾਹਦੇ ਰੁਤਬਾ ਵਿਖਾਉਂਦੇ ਨੇ? ਇੱਕ ਤਾਲੇ ਤੇ ਕੱਪੜਾ ਤੇ ਇੱਕ ਗੱਡੀ ਨਾਲ ਡਰਾਈਵਰ ਭੇਜ ਦਿੰਦੇ ਨੇ।
ਆਹ ਬਰੀਕ ਜਿਹੀ ਚੈਨ ਤੁਹਾਡੀ ਸੱਸ ਨੇ ਤੁਹਾਨੂੰ ਬਣਵਾਤੀ 5 ਸਾਲਾਂ ਬਾਅਦ। ਮੰਮੀ ਨੇ ਗਹਿਣਾ ਪਤਾ ਕਿੱਦਾਂ ਬਣਾ ਬਣਾ ਕੇ ਦਿੱਤਾ ਵਾ? ਇਹ ਕੰਨਾਂ 'ਚ ਵਾਲੀਆਂ ਉਹੀ ਹੈ, ਜਦੋਂ ਤੁਹਾਡੇ ਘਰ ਮੁੰਡਾ ਆਇਆ ਮੰਮੀ ਨੇ ਦਿੱਤੀਆਂ, ਤੁਸੀਂ ਉਹੀ ਪਾਈਆਂ। ਆ ਕੜੇ ਤੁਹਾਡੇ ਵਿਆਹ ਦੇ ਨੇ, ਆ ਮੁੰਦਰੀ ਮੰਮੀ ਨੇ ਤੁਹਾਨੂੰ ਲੋਹੜੀ ਤੇ ਦਿੱਤੀ ਸੀ, ਤੁਸੀਂ ਪਾਈ ਹੈ। ਤੁਹਾਡੀ ਸੱਸ ਨਾ ਸੁੱਕੀ ਰੋਟੀ ਤੋਂ ਛਿੱਲ ਲਾਹ ਕੇ ਨਹੀਂ ਤੁਹਾਨੂੰ ਦਿੰਦੀ।
ਅੰਜੂ।
ਸਾਰਾ ਗਹਿਣਾ ਤੁਹਾਡਾ ਸਾਂਭ ਕੇ ਬੈਠੀ ਹੋਈ ਹੈ।
ਇਹ ਸਾਰਾ ਕੁਝ ਤੈਨੂੰ ਕਿੱਦਾਂ ਪਤਾ?
ਮੈਨੂੰ ਸਾਰਾ ਪਤਾ ਹੈ।
ਮੈਂ ਤੇ ਗਜਰੇ ਪਰਦੇ ਨਾਲ ਬਣਾ ਕੇ ਦਿੱਤੇ ਸੀ ਉਹਨੂੰ।
ਮੰਮੀ, ਮੈਨੂੰ ਸਭ ਪਤਾ ਹੈ। ਮੈਂ ਕਹਿੰਨੀ ਪਈ ਆ ਨਾ, ਅਸੀਂ ਮਾਣ ਕਰਦੇ ਆ। ਕਦੀ ਕਦੀ ਰੱਬ ਜਦੋਂ ਕਮਾਉਣ ਨੂੰ ਦਿੰਦਾ ਨਾ ਪੈਸੇ, ਉਹ ਇਸੇ ਲਈ ਦਿੰਦਾ ਹੈ ਕਿ ਤਲੀ 'ਚ ਤੁਸੀਂ ਉਹਦੇ ਦੇਣਾ ਵਾ ਜਿਹੜੀ ਬਰਕਤ ਰੱਖਦੀ ਹੈ ਘਰ 'ਚ। ਤੁਸੀਂ ਮੈਨੂੰ ਕਮਾਊ ਪੁੱਤ ਦਿੱਤਾ ਵਾ, ਮੈਨੂੰ ਉਹੀ ਬਹੁਤ ਹੈ। ਪੈਸਾ ਤੁਸੀਂ ਖਰਚੋ ਜਿੱਥੇ ਖਰਚਣਾ ਵਾ। ਜੇ ਪੁੱਤ ਤੁਹਾਡਾ ਤੇ ਧੀਆਂ ਵੀ ਤੁਹਾਡੀਆਂ ਮੰਮੀ। ਮੈਂ ਨਹੀਂ ਫਰਕ ਕਰਦੀ, ਪਰ ਤੁਸੀਂ ਵੀ ਫਰਕ ਨਾ ਮੰਮੀ ਕਰਿਆ ਕਰੋ।
ਅੰਜੂ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਬਹੁਤ ਗਲਤ ਕਰਦੀ ਰਹੀ ਹਾਂ ਤੇਰੇ ਨਾਲ। ਪੁੱਤ, ਤੂੰ ਇੰਨੀ ਸਿਆਣੀ ਆ, ਇੰਨੀ ਸਿਆਣਪ ਨਾਲ ਘਰ ਚਲਾਉਣ ਡਈ ਆ, ਮੈਨੂੰ ਮਾਫ ਕਰ ਦੇ।
ਨਹੀਂ ਨਹੀਂ।
ਮੈਂ ਤੇ ਸ਼ਦੈਣ ਹੀ ਨਿਕਲੀ ਘਰ ਲਟਾਊ, ਤੇ ਜਿਹਨੂੰ ਦਿੰਦੀ ਰਹੀ ਉਹਨੂੰ ਮੇਰੀ ਧੇਲੇ ਦੀ ਕਦਰ ਨਹੀਂ। ਸਿਮਰਤ ਪੁੱਤ, ਤੂੰ ਵੀ ਮੈਨੂੰ ਮਾਫ ਕਰ ਦੇ। ਅੱਜ ਤੱਕ ਜੋ ਤੇਰੀ ਮਾਂ ਨੇ ਤੇਰੇ ਨਾਲ ਕੀਤਾ ਨਾ, ਉਹ ਸਹੀ ਨਹੀਂ ਕੀਤਾ। ਅੱਜ ਤੋਂ ਬਾਅਦ ਮੈਂ ਦਵਾਂਗੀ ਉੱਥੇ ਜਿਹੜੀ ਕੁੜੀ ਮੇਰੀ ਕਦਰ ਪਾਏਗੀ। ਮੈਂ ਉੱਥੇ ਨਹੀਂ ਦਵਾਂਗੀ ਜਿਹੜੀ ਚੁੱਕ ਕੇ ਕੰਮ ਵਾਲੀ ਨੂੰ ਫੜਾ ਦੇ ਤੇ ਕਵੇ ਤੂੰ ਮੈਨੂੰ ਦਿੱਤਾ ਕੀ ਆ।
ਨਹੀਂ ਮੰਮੀ, ਮੈਨੂੰ ਤੁਹਾਡੇ ਕੋਲ ਨਾ ਕੁਛ ਨਹੀਂ ਚਾਹੀਦਾ। ਮੈਂ ਆ ਜਾਂਦੀ ਆ, ਤੁਸੀਂ ਮੈਨੂੰ ਮਿਲ ਲੈਂਦੇ ਜੇ ਖੁਸ਼ ਹੋ ਕੇ, ਮੇਰੇ ਲਈ ਇੰਨਾ ਹੀ ਬਹੁਤ ਆ।
ਮੰਮੀ, ਮੈਨੂੰ ਵੀ ਮਾਫ ਕਰ ਦਿਓ। ਮੈਂ ਵੀ ਕੁਛ ਨਾ ਹੰਕਾਰੀ ਗਈ ਸੀ ਪੈਸਾ ਵੇਖ ਕੇ।
ਸ਼ੁਕਰ ਹੈ ਕਿਤੇ ਰੱਬ ਦਾ, ਸਾਰੇ ਸਹੀ ਰਾਹ ਪੈ ਗਏ ਨੇ।
ਸਿਮਰਤ, ਤੂੰ ਵੀ ਮੈਨੂੰ ਮਾਫ ਕਰ ਦੇ ਮੇਰੀ ਭੈਣ। ਵੇਖ, ਕਹਿੰਦੇ ਆ ਨਾ, ਪੈਸਾ ਬੜੇ ਰੰਗ ਵਿਖਾਉਂਦਾ ਹੈ, ਤੇ ਸ਼ਾਇਦ ਇਸੇ ਪੈਸੇ ਨੇ ਮੈਨੂੰ ਵੀ ਆਪਣਾ ਰੰਗ ਬਦਲਣ ਤੇ ਮਜਬੂਰ ਕਰਤਾ, ਪਰ ਮੈਂ ਰਿਸ਼ਤੇ ਦੀ ਅਹਿਮੀਅਤ ਭੁੱਲ ਗਈ ਸੀ।
ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ, ਇਹਦੇ ਚ ਦੋ ਸੂਟ ਆ, ਇੱਕ ਤੂੰ ਸਵਾ ਲਾ ਤੇ ਇੱਕ ਤੂੰ ਸਵਾ ਲਾ, ਤੇ ਜਿਹੜੀ ਫੇਸ਼ੀਅਲ ਕਿੱਟ ਆ ਤੇ ਪਰਫਿਊਮ ਆ।
ਉਹ ਮੰਮੀ ਤੁਸੀਂ ਇੱਥੇ ਰੱਖ ਲਓ।
ਨਾ, ਉਹ ਮੇਰੀ ਨੂੰਹ ਵਰਤੇਗੀ, ਤੇ ਅਗਲੀ ਵਾਰ ਇੱਕ ਇੱਕ ਪਰਫਿਊਮ ਤੁਹਾਨੂੰ ਤੇ ਸੂਟ ਮੇਰੀ ਨੂੰਹ ਨੂੰ।
ਆਹ ਤੇ ਗੱਲ ਕੀਤੀ ਨਾ ਮੰਮੀ।
ਫੇਸ਼ੀਅਲ ਮੈਨੂੰ ਕਰਨਾ ਆਉਂਦਾ ਹੈ, ਦੋਵੇਂ ਜਣੀਆਂ ਮੇਰੇ ਕੋਲ ਆ ਕੇ ਕਰਾਇਓ। ਤੇ ਨਾਲ ਮੰਮੀ।
ਇਹਦੇ ਕੋਲ ਲਵੀਂ 500 ਰੁਪਈਆ ਤੇ ਉਹਦੇ ਓਦਾਂ ਹੀ ਕਰਦੀਂ।
ਨਹੀਂ, ਨਹੀਂ, ਨਹੀਂ।
ਇਹ ਠੀਕ ਆ।
ਨਾਲੇ ਪਰਸ ਨਾ ਧੀਆਂ ਕੋਲ ਨਹੀਂ ਲਿੱਤਾ ਜਾਂਦਾ ਗਾ, ਦੇ ਦਿਓ, ਮੈਂ ਤੁਹਾਨੂੰ ਵਧੀਆ ਲਿਆ ਦਾਂਗੀ।
ਨਹੀਂ ਭਾਬੀ, ਇਹ ਪਰਸ ਮੰਮੀ ਨੂੰ ਪਸੰਦ ਆਇਆ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਮੰਮੀ, ਇਹ ਮੈਂ ਨਹੀਂ ਲੈ ਕੇ ਨਹੀਂ ਜਾਣਾ ਮੈਂ।
ਨਾ। ਚਲੋ, ਦਿਲਾਂ 'ਚ ਪਿਆਰ ਹੋਣਾ ਜ਼ਰੂਰੀ ਹੈ। ਪੈਸੇ ਦਾ ਕੀ ਹੈ, ਅੱਜ ਵੇਖੋ ਨਾ।